ਤੇ ਗੱਲਾਂ ਚੱਲ ਰਹੀਆਂ ਨੇ। ਦੇਖੋ, ਅਸੀਂ ਉੱਥੇ ਕੋਈ ਤੁਸੀਂ ਵੇਖ ਲਓ ਜਿੰਨੇ ਵੀ ਕਿਸਾਨ ਗਏ ਆ, ਉਹ ਅੱਗੋਂ ਜੋ ਉਹਨਾਂ ਤੇ ਹਮਲੇ ਹੋ ਰਹੇ, ਪਰ ਉਹ ਫਿਰ ਵੀ ਜਿਹੜਾ ਉਹ ਸੰਘਰਸ਼ ਸ਼ਾਂਤਮਈ ਬੈਠੇ ਨੇ। ਪਰ ਉਹ ਕਿੰਨਾ ਚਿਰ ਸ਼ਾਂਤਮਈ ਰਹੂ?
ਹੂੰ
ਬਾਅਦ ਵਿੱਚ ਜਦੋਂ ਕੋਈ ਗੱਲਬਾਤ ਹੁੰਦੀ ਤੇ ਫਿਰ ਸਰਕਾਰਾਂ ਕਹਿੰਦੀਆਂ ਜੀ ਇਹ ਹੁੱਲੜਬਾਜ਼ ਆ ਗਏ। ਤੁਸੀਂ ਤੇ ਇੰਨੀ ਗੱਲ ਵੀ ਮਹਿਸੂਸ ਨਹੀਂ ਕਰ ਰਹੇ ਵੀ ਕੋਈ ਇਕੱਠੇ ਹੋ ਕੇ ਤੁਹਾਡੇ ਕੋਲ ਹੱਕ ਵੀ ਮੰਗਣ ਤੇ ਤੁਸੀਂ ਲਾਠੀਆਂ ਮਾਰ ਰਹੇ ਹੋ। ਤੇ ਜੇ ਕੋਈ ਕਿਸਾਨ ਉੱਥੇ ਜੁੜ ਕੇ ਆਪਦੇ ਹੱਕਾਂ ਦੀ ਗੱਲ ਕਰ ਰਹੇ ਆ, ਇੱਕ ਬੰਨੇ ਤਾਂ ਕਿਸਾਨ ਹੀ ਸਾਨੂੰ ਜਿਹੜੀਆਂ ਸਰਕਾਰਾਂ ਜਿਹੜੀਆਂ ਕਹਿ ਰਹੀਆਂ ਵੀ ਜਿਹੜੀਆਂ ਫਸਲਾਂ ਦੇ ਵਿੱਚ ਵਿਭਿੰਨਤਾ ਹੋਣੀ ਚਾਹੀਦੀ ਹੈ, ਵੀ ਜਿਹੜੀਆਂ ਅਸੀਂ ਫੇਰ ਬਦਲ ਤੋਂ ਬਿਨਾਂ ਪਾਣੀ ਜਿਹੜੇ ਨੀਵੇਂ ਜਾ ਰਹੇ ਆ ਤੇ ਅਸੀਂ ਜਿਹੜੀਆਂ ਝੋਨੇ ਜਿਹੜੀਆਂ ਇਹ ਫਸਲਾਂ ਜਿਹੜੀਆਂ ਬੀਜ ਰਹੇ ਹਾਂ ਲਗਾਤਾਰ, ਪਾਣੀ ਦਾ ਪੱਧਰ ਨੀਵਾਂ ਹੋਣ ਕਰਕੇ ਜਿਹੜੀਆਂ ਫਸਲਾਂ ਜਿਹੜੀਆਂ ਤੁਸੀਂ ਦੂਜਾ ਇਹਨਾਂ 'ਚ ਆਪਾਂ ਫੇਰ ਬਦਲ ਲਿਆਈਏ।
ਬਿਲਕੁਲ,
ਦੂਸਰੇ ਬੰਨੇ ਜਦੋਂ ਵੇਖੋ ਫਸਲਾਂ ਦਾ ਤੁਸੀਂ ਵਾਜਬ ਰੇਟ ਨਹੀਂ ਦੇ ਰਹੇ। ਵੇਖੋ, ਕਿਸੇ ਐਡਾ ਕਿਸਾਨ ਵੀ ਮੂਰਖ ਨਹੀਂ ਹੈਗਾ, ਕਿਸਾਨ ਵੀ ਸਮਝਦਾ ਵੀ ਦੇਖੋ ਅਸੀਂ ਜਿਹੜੇ ਝੋਨੇ ਦੀ ਫਸਲ ਨੂੰ ਜਿਹੜਾ ਪਾਣੀ ਬਹੁਤ ਜ਼ਿਆਦਾ ਚਾਹੀਦਾ।
ਬਿਲਕੁਲ।
ਤਾਂ ਜੋ ਦੂਸਰੀ ਗੱਲ ਅਸੀਂ ਵੇਖ ਰਹੇ ਹਾਂ ਲੱਖਾਂ ਰੁਪਏ ਜਿਹੜੇ ਆ ਸਾਡੇ ਜਿਹੜੇ ਟਿਊਬਵੈੱਲ ਲਾ ਰਹੇ ਆ ਅਸੀਂ, ਉਹਦੇ ਬਾਰੇ ਸਾਨੂੰ ਸਾਨੂੰ ਵੀ ਦਿਸ ਰਿਹਾ ਵੀ ਸਾਡੇ ਬੱਚਿਆਂ ਦੇ ਆਉਣ ਵਾਲਾ ਭਵਿੱਖ ਧੁੰਦਲਾ ਹੈ। ਪਰ ਹੋ ਕੀ ਰਿਹਾ ਵੀ ਸਾਡੀ ਮਜਬੂਰੀ ਬਣ ਗਈ ਕਿਉਂਕਿ ਸਾਨੂੰ ਹੋਰ ਫਸਲ ਦਾ ਰੇਟ ਨਹੀਂ ਮਿਲ ਰਿਹਾ।
ਹੂੰ ਪਿਛਲੇ ਅੰਦੋਲਨ ਦੇ ਵਿੱਚ ਜਿਹੜਾ ਦੀਪ ਸਿੱਧੂ ਜਾਂ ਲੱਖਾ ਸਿਧਾਣਾ ਨੂੰ ਲੈ ਕੇ ਬੜਾ ਵੱਡਾ ਨੌਜਵਾਨੀ ਦੇ ਵਿੱਚ ਰੋਸ ਸੀਗਾ, ਜਦੋਂ ਸਟੇਜਾਂ ਦੇ ਉੱਤੋਂ ਉਹ ਚੀਜ਼ਾਂ ਕੀਤੀਆਂ ਗਈਆਂ ਜਿਹੜੀਆਂ ਨਹੀਂ ਸੀ ਚਾਹੀਦੀਆਂ, ਜਿਵੇਂ ਲੱਖੇ ਦੇ ਖਿਲਾਫ ਬੋਲਿਆ ਗਿਆ, ਦੀਪ ਸਿੱਧੂ ਬਾਈ ਦੇ ਖਿਲਾਫ ਬੋਲਿਆ ਗਿਆ। ਤੇ ਅੱਜ ਜਦੋਂ ਉੱਥੋਂ ਸਟੇਜ ਤੋਂ ਜਿਹੜਾ ਸ਼ੰਭੂ ਮੋਰਚੇ ਤੋਂ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿਹੜੇ ਸਭ ਤੋਂ ਅੱਗੇ ਲੜਾਈ ਲੜਨ ਵਾਲੇ ਨੌਜਵਾਨ ਨੇ, ਉਹ ਕਹਿੰਦੇ ਦੀਪ ਬਾਈ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਆਏ ਆ।
ਪਰ ਅੱਜ ਮੈਂ ਕਹਿੰਦਾ ਕੁਛ ਸਾਡੇ punjab ਦੇ ਆਗੂ ਸੀ, ਕੁਛ ਬਾਹਰ ਦੇ, ਜਦੋਂ ਗੱਲ ਕਰਦੇ ਨਾ ਸਾਨੂੰ ਯਾਰ ਸੀਟ ਤੇ ਬਿਠਾਓ ਇੱਕ ਵਾਰੀ, ਅਸੀਂ ਤੁਹਾਨੂੰ ਪੰਜਾਂ ਮਿੰਟਾਂ 'ਚ ਆਹ ਕਰ ਦਿਆਂਗੇ।
ਹੂੰ ਬਿਲਕੁਲ।
ਪਰ ਮੈਂ ਗੱਲ ਕਹਿੰਦਾ ਫਿਰ ਅੱਜ ਕਿੱਥੇ ਹੋ ਤੁਸੀਂ? ਅੱਜ ਦਿੱਲੀ ਦੇ ਵਿੱਚ ਜਿਹੜੇ ਆਪ ਆਗੂ ਫੜੇ ਗਏ ਨੇ ਤੇ ਉੱਥੇ ਕਹਿੰਦੇ ਨਹੀਂ ਜੀ ਸਾਡੇ ਨਾਲ ਧੱਕਾ ਹੋ ਰਿਹਾ, ਤੇ ਜਦੋਂ ਅਸੀਂ punjab ਦੇ ਵਿੱਚ ਕਰ ਰਹੇ ਹਾਂ ਤੇ ਫਿਰ ਅਸੀਂ ਕਹਿੰਦੇ ਜੀ ਉਹ ਚੋਰ ਹੈ, ਤੇ ਫਿਰ ਰੌਲਾ ਕਾਹਤੋਂ ਪਾਉਂਦੇ?
ਹੂੰ ਹੂੰ
ਜੇ ਉਹ ਸਹੀ ਹੋਣਗੇ ਤੇ ਨਿਕਲ ਜਾਣਗੇ।
Akhand Bani Panthak Media ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇ ਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਦਾ ਕਿਸਾਨ ਜਾਂ ਮੈਂ ਕਹਿ ਲਾਂ ਕਿ ਪੂਰੇ ਭਾਰਤ ਦਾ ਕਿਸਾਨ ਦੁਬਾਰਾ ਫੇਰ ਸੰਘਰਸ਼ ਦੇ ਰਾਹ ਤੁਰਿਆ ਤੇ ਉਸੇ ਦੇ ਚੱਲਦਿਆਂ ਜਿਹੜੀਆਂ ਜਥੇਬੰਦੀਆਂ ਹਜੇ ਉਸ ਸੰਘਰਸ਼ ਦੇ ਵਿੱਚ ਨਹੀਂ ਗਈਆਂ, ਨਹੀਂ ਕੁੱਦੀਆਂ, ਉਹਨਾਂ ਜਥੇਬੰਦੀਆਂ ਵੱਲੋਂ ਅੱਜ ਦਾ ਭਾਰਤ ਬੰਦ ਦਾ ਸੱਦਾ ਸੀ। ਤੇ ਇੱਥੇ ਸਭ ਤੋਂ ਖਾਸ ਗੱਲ ਜਾਂ ਵਿਸ਼ੇਸ਼ ਗੱਲ ਵੇਖਣ ਨੂੰ ਇਹ ਮਿਲੀ ਕਿ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਜਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਲੋਕ ਇਸ ਧਰਨੇ ਦਾ ਸਮਰਥਨ ਦੇ ਰਹੇ ਨੇ। ਸਮਾਜ ਸੇਵੀ ਵੀਰ ਹਰਜਿੰਦਰ ਸਿੰਘ ਹਸ਼ਮਤਵਾਲਾ ਸਾਡੇ ਨਾਲ ਨੇ, ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਤੇ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਦੇਖ ਰਹੇ ਹੋ ਜੀ? ਪਹਿਲਾਂ ਤਾਂ ਮੈਂ ਗੱਲ ਉੱਧਰੋਂ ਸ਼ੁਰੂ ਕਰਾਂ, ਚੌਥਾ ਦਿਨ ਹੋ ਚੱਲਿਆ, ਤੇਰਾਂ ਤਰੀਕ ਦੇ ਕਿਸਾਨ ਉੱਥੇ ਗਏ ਹੋਏ ਨੇ ਤੇ ਬੜਾ ਅੱਤਿਆਚਾਰ ਹੋ ਰਿਹਾ, ਬੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਇੱਕ ਕਿਸਾਨ ਸ਼ਹੀਦੀ ਵੀ ਪ੍ਰਾਪਤ ਕਰ ਗਿਆ ਤੇ ਕਿਸਾਨਾਂ ਦੇ ਉੱਤੇ ਅੱਤਿਆਚਾਰ, ਨੌਜਵਾਨਾਂ ਦੇ ਕਿਸੇ ਦੀ ਅੱਖ ਚਲੇ ਗਈ ਆ, ਕਿਸੇ ਦੇ ਜਬਾੜਾ ਉਖੜ ਗਿਆ, ਕਿਸੇ ਦਾ ਕਿਸੇ ਤਰੀਕੇ ਦਾ ਨੁਕਸਾਨ, ਇੱਕ ਦਾ ਪੈਰ ਝੜ ਗਿਆ। ਬਹੁਤ ਵੱਡੇ ਪੱਧਰ ਤੇ punjab ਦੀ ਨੌਜਵਾਨੀ ਦਾ ਉੱਥੇ ਜਿਹੜਾ ਘਾਣ ਆ ਉਹ ਹੋ ਰਿਹਾ, ਕਿੱਦਾਂ ਦੇਖ ਰਹੇ ਹੋ?
ਦੇਖੋ ਜੀ, ਉਹ ਆਪਾਂ ਵੇਖ ਹੀ ਚੁੱਕੇ ਹਾਂ ਵੀ ਉਹ ਸਰਕਾਰਾਂ ਦੇ ਕਹਿਣੀ ਤੇ ਕਰਨੀ ਦੇ ਵਿੱਚ ਕਿੰਨਾ ਫਰਕ ਹੈ।
ਹੂੰ
ਅੱਜ ਉਹ ਤੁਹਾਨੂੰ ਸਾਹਮਣੇ ਦਿਸ ਰਿਹਾ।
ਜੀ।
ਜਦੋਂ ਵੀ ਕੋਈ ਵੀ ਸਰਕਾਰ ਆਈ ਤਾਂ ਸਾਨੂੰ ਬੜੇ ਵੱਡੇ ਵੱਡੇ ਸਬਜ਼ ਬਾਗ ਵਿਖਾ ਕੇ ਤੁਹਾਨੂੰ ਜਿਹੜੇ ਇਹੋ ਜਿਹੀਆਂ ਮਤਲਬ ਫੈਸਲੇ ਦੱਸਦੇ ਵੀ ਅਸੀਂ ਆਹ ਕਰਾਂਗੇ, ਪਰ ਜਦੋਂ ਉਹ ਨਹੀਂ ਹੁੰਦੇ ਤਾਂ ਲੋਕਾਂ ਨੂੰ ਜੋ ਇੱਕ ਦਿੱਤਾ ਹੋਇਆ ਹੱਕ ਹੈ ਵੀ ਤੁਸੀਂ ਜਿਹੜਾ ਉਹਦਾ ਰੋਸ ਪ੍ਰਦਰਸ਼ਨ ਕਰ ਸਕਦੇ ਹੋ।
ਹੂੰ
ਤਾਂ ਆਪਾਂ ਦੇਖ ਸਕਦੇ ਹਾਂ ਵੀ ਪਹਿਲਾਂ ਵੀ ਇੱਕ ਸਾਲ ਤੋਂ ਉੱਪਰ ਦਾ ਸਮਾਂ ਜਿਹੜਾ ਕਿਸਾਨਾਂ ਨੇ ਜਿਹੜਾ ਉੱਥੇ ਸੰਘਰਸ਼ ਵਿੱਢਿਆ ਸੀ, ਪਰ ਉਹਦੇ 'ਚ ਵੀ ਜਿਹੜੀ ਸਰਕਾਰ ਨੇ ਜਿਹੜੀਆਂ ਕੁਛ ਮੰਗਾਂ ਤੇ ਇਹੋ ਜਿਹੀਆਂ ਨੇ ਜਿਹੜੀਆਂ ਸਰਕਾਰ ਨੇ ਜਿਹੜੇ ਉਹ ਵਾਅਦੇ ਕੀਤੇ ਸੀ ਵੀ ਸਾਨੂੰ ਜਿਹੜੀਆਂ ਕਮੇਟੀਆਂ ਬਣਾ ਕੇ ਅਸੀਂ ਇਹਦੇ ਤੇ ਹੱਲ ਕਰਾਂਗੇ, ਪਰ ਉਹ ਨਾ ਹੁੰਦਾ ਦੇਖ ਕੇ ਜਿਹੜਾ ਦੁਬਾਰਾ ਕਿਸਾਨਾਂ ਨੇ ਜਿਹੜਾ ਉਹ ਫੈਸਲਾ ਕੀਤਾ ਵੀ ਅਸੀਂ ਉਹਦਾ ਆਪਦਾ ਦਿੱਲੀ ਵੇਖੋ ਜਿਹੜੀ ਸਾਡੀ ਰਾਜਧਾਨੀ ਹੈ, ਤਾਂ ਅਸੀਂ ਉਹਦਾ ਜੋ ਉੱਥੇ ਜਾ ਕੇ ਅਸੀਂ ਆਪਦੀਆਂ ਜਿਹੜਾ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਜਿਹੜਾ ਦੁਬਾਰਾ ਯਾਦ ਕਰਵਾਵਾਂਗੇ ਵੀ ਤੁਸੀਂ ਜਿਹੜੀਆਂ ਮੰਗਾਂ ਮੰਨੀਆਂ ਸੀ ਇਹਨਾਂ ਨੂੰ ਪੂਰਨ ਤੌਰ ਤੇ ਲਾਗੂ ਕੀਤਾ ਜਾਵੇ।
ਹੂੰ ਜੀ।
ਤਾਂ ਤੁਸੀਂ ਦੇਖ ਲਿਆ ਤੇਰਾਂ ਤਰੀਕ ਤੋਂ ਪਹਿਲਾਂ ਹੀ ਜਿਹੜੀਆਂ ਸਾਡੇ ਪਿੰਡਾਂ ਵਿੱਚ ਜੋ ਸਰਕਾਰਾਂ ਵੱਲੋਂ ਸੀ ਜਿਹੜੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਸੀ, ਔਰ ਜਦੋਂ ਅੱਜ ਉੱਥੇ ਜਾ ਰਹੇ ਤੇ ਉਹ ਇੱਕ ਜਿਹੜਾ ਹੈ ਵਤੀਰਾ ਚੱਲ ਰਿਹਾ ਜਿਵੇਂ ਉਹ ਜੰਗ ਦਾ ਜਿਹੜਾ ਮੈਦਾਨ ਬਣਾ ਦਿੱਤਾ ਸਰਕਾਰ ਨੇ।
ਜੀ। ਹੂੰ
ਹੁਣ ਉੱਥੇ ਗੱਲਾਂ ਚੱਲ ਰਹੀਆਂ ਨੇ, ਦੇਖੋ ਅਸੀਂ ਉੱਥੇ ਕੋਈ ਤੁਸੀਂ ਵੇਖ ਲਓ ਜਿੰਨੇ ਵੀ ਕਿਸਾਨ ਗਏ ਆ ਉਹ ਅੱਗੋਂ ਜੋ ਉਹਨਾਂ ਤੇ ਹਮਲੇ ਹੋ ਰਹੇ, ਪਰ ਉਹ ਫਿਰ ਵੀ ਜਿਹੜਾ ਉਹ ਸੰਘਰਸ਼ ਸ਼ਾਂਤਮਈ ਬੈਠੇ ਨੇ, ਪਰ ਉਹ ਕਿੰਨਾ ਚਿਰ ਸ਼ਾਂਤਮਈ ਰਹੂ?
ਹੂੰ
ਬਾਅਦ ਵਿੱਚ ਜਦੋਂ ਕੋਈ ਗੱਲਬਾਤ ਹੁੰਦੀ ਤੇ ਫਿਰ ਸਰਕਾਰਾਂ ਕਹਿੰਦੀਆਂ ਜੀ ਇਹ ਹੁੱਲੜਬਾਜ਼ ਆ ਗਏ।
ਹੂੰ
ਵੇਖੋ ਅਸੀਂ ਕੁੱਟ ਰਹੇ ਹਾਂ, ਤੁਸੀਂ ਤੇ ਇੰਨੀ ਗੱਲ ਵੀ ਮਹਿਸੂਸ ਨਹੀਂ ਕਰ ਰਹੇ ਵੀ ਕੋਈ ਇਕੱਠੇ ਹੋ ਕੇ ਤੁਹਾਡੇ ਕੋਲ ਹੱਕ ਵੀ ਮੰਗਣ ਤੇ ਤੁਸੀਂ ਲਾਠੀਆਂ ਮਾਰ ਰਹੇ ਹੋ। ਤੇ ਜੇ ਕੋਈ ਕਿਸਾਨ ਉੱਥੇ ਜੁੜ ਕੇ ਆਪਦੇ ਹੱਕਾਂ ਦੀ ਗੱਲ ਕਰ ਰਹੇ ਆ, ਇੱਕ ਬੰਨੇ ਤਾਂ ਕਿਸਾਨ ਹੀ ਸਾਨੂੰ ਜਿਹੜੀਆਂ ਸਰਕਾਰਾਂ ਜਿਹੜੀਆਂ ਕਹਿ ਰਹੀਆਂ ਵੀ ਜਿਹੜੀਆਂ ਫਸਲਾਂ ਦੇ ਵਿੱਚ ਵਿਭਿੰਨਤਾ ਹੋਣੀ ਚਾਹੀਦੀ ਹੈ, ਵੀ ਜਿਹੜੀਆਂ ਅਸੀਂ ਫੇਰ ਬਦਲ ਤੋਂ ਬਿਨਾਂ ਪਾਣੀ ਜਿਹੜੇ ਨੀਵੇਂ ਜਾ ਰਹੇ ਆ ਤੇ ਅਸੀਂ ਜਿਹੜੀਆਂ ਝੋਨੇ ਜਿਹੜੀਆਂ ਇਹ ਫਸਲਾਂ ਜਿਹੜੀਆਂ ਬੀਜ ਰਹੇ ਹਾਂ ਲਗਾਤਾਰ, ਪਾਣੀ ਦਾ ਪੱਧਰ ਨੀਵਾਂ ਹੋਣ ਕਰਕੇ ਜਿਹੜੀਆਂ ਫਸਲਾਂ ਜਿਹੜੀਆਂ ਤੁਸੀਂ ਦੂਜਾ ਇਹਨਾਂ 'ਚ ਆਪਾਂ ਫੇਰ ਬਦਲ ਲਿਆਈਏ।
ਬਿਲਕੁਲ, ਜੀ।
ਤੇ ਦੂਸਰੇ ਬੰਨੇ ਜਦੋਂ ਵੇਖੋ ਫਸਲਾਂ ਦਾ ਤੁਸੀਂ ਵਾਜਬ ਰੇਟ ਨਹੀਂ ਦੇ ਰਹੇ। ਵੇਖੋ ਕਿਸੇ ਐਡਾ ਕਿਸਾਨ ਵੀ ਮੂਰਖ ਨਹੀਂ ਹੈਗਾ, ਕਿਸਾਨ ਵੀ ਸਮਝਦਾ ਵੀ ਦੇਖੋ ਅਸੀਂ ਜਿਹੜੇ ਝੋਨੇ ਦੀ ਫਸਲ ਨੂੰ ਜਿਹੜਾ ਪਾਣੀ ਬਹੁਤ ਜ਼ਿਆਦਾ ਚਾਹੀਦਾ।
ਬਿਲਕੁਲ।
ਤਾਂ ਜੋ ਦੂਸਰੀ ਗੱਲ ਅਸੀਂ ਵੇਖ ਰਹੇ ਵੀ ਲੱਖਾਂ ਰੁਪਏ ਜਿਹੜੇ ਆ ਸਾਡੇ ਜਿਹੜੇ ਟਿਊਬਵੈੱਲ ਲਾ ਰਹੇ ਆ ਅਸੀਂ ਉਹਦੇ ਬਾਰੇ ਸਾਨੂੰ ਸਾਨੂੰ ਦਿਸ ਰਿਹਾ ਵੀ ਸਾਡੇ ਬੱਚਿਆਂ ਦੇ ਆਉਣ ਵਾਲਾ ਭਵਿੱਖ ਧੁੰਦਲਾ ਹੈ, ਪਰ ਹੋ ਕੀ ਰਿਹਾ ਵੀ ਸਾਡੀ ਮਜਬੂਰੀ ਬਣ ਗਈ ਕਿਉਂਕਿ ਸਾਨੂੰ ਹੋਰ ਫਸਲ ਦਾ ਰੇਟ ਨਹੀਂ ਮਿਲ ਰਿਹਾ।
ਹੂੰ ਹੂੰ
ਜੇ ਕੋਈ ਕਿਸਾਨ ਫਸਲ ਲਾਉਂਦਾ ਤੇ ਉਹਨੂੰ ਉਹਦੇ 'ਚ ਘਾਟਾ ਪੈਂਦਾ ਤਾਂ ਫਿਰ ਉਹ ਦੂਸਰਾ ਉਹਨੂੰ ਉਹ ਸਗੋਂ ਮਖੌਲ ਦਾ ਪਾਤਰ ਬਣ ਜਾਂਦਾ ਵੀ ਤੈਨੂੰ ਕਿਹਨੇ ਕਿਹਾ ਸੀ।
ਹੂੰ
ਇਸ ਕਰਕੇ ਅੱਜ ਜਿਹੜਾ ਉੱਥੇ ਜਿਹੜਾ ਵਤੀਰਾ ਹੋ ਰਿਹਾ ਬਹੁਤ ਹੀ ਮਾੜਾ, ਨਿੰਦਣਯੋਗ ਹੈ। ਔਰ ਉਸ ਸੰਬੰਧ ਵਿੱਚ ਹੀ ਅੱਜ ਜਿਹੜਾ ਇਹ ਕੱਲ੍ਹ ਤੋਂ ਜਿਹੜੇ punjab ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਆ, ਅਸੀਂ ਅੱਜ ਇੱਥੇ ਪਹੁੰਚੇ ਆ, ਤੁਸੀਂ ਵੀ ਵੇਖਿਆ ਅਸੀਂ ਇੱਥੇ ਜਿਹੜੇ ਕਿਸਾਨ ਆਗੂ ਨੂੰ ਅਪੀਲ ਵੀ ਕੀਤੀ ਹੈ।
ਹੂੰ
ਵੇਖੋ ਇੱਥੇ ਕੋਈ ਅਸੀਂ ਕੋਈ ਆਪਦਾ ਇੱਥੇ ਅਹਿਸਾਨ ਨਹੀਂ ਕਰਨ ਕਿਸੇ ਤੇ ਆਏ, ਜਿਹੜੇ ਉੱਥੇ ਵੀਰ ਗਏ ਉਹ ਵੀ ਇਹ ਸਾਡੀਆਂ ਮੰਗਾਂ ਤਾਂ ਸਾਰੇ punjab ਦੀਆਂ ਇੱਕੋ ਹੀ ਨੇ।
ਜੀ।
ਚਲੋ ਮਜਬੂਰੀਆਂ ਹੋ ਸਕਦੀਆਂ ਸਾਰੇ ਵੀਰਾਂ ਦੀਆਂ, ਕੋਈ ਘਰਾਂ ਦੀਆਂ, ਕੋਈ ਪਰਿਵਾਰ ਦੇ ਮੈਂਬਰ ਕੋਈ ਤੇ ਗਏ, ਕੋਈ ਕਿਸੇ ਦਾ ਕੋਈ ਰੁਝੇਵਾਂ ਹੈ, ਉਹ ਇੱਥੇ ਬੈਠਾ, ਪਰ ਜਿਹੜਾ ਦਿਲ ਸਾਡਾ ਉਹ ਅੱਜ ਵੀ ਉੱਥੇ ਉਹਨਾਂ ਵੀਰਾਂ ਦੇ ਨਾਲ ਹੀ ਹੈ।
ਹੂੰ
ਔਰ ਅਸੀਂ ਵੀ ਇੱਥੇ ਪ੍ਰੋਗਰਾਮ ਬਣਾ ਰਹੇ ਹਾਂ, ਅੱਜ ਤੋਂ ਅਸੀਂ ਪ੍ਰੋਗਰਾਮ ਕਰਕੇ ਅਸੀਂ ਉਹਨਾਂ ਦੇ ਨਾਲ ਵੀਰਾਂ ਦੇ ਪਹੁੰਚੇ ਹਾਂ। ਔਰ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਉਹ ਸਹੀ ਤਰੀਕੇ ਨਾਲ, ਜੇ ਤੁਹਾਡੇ ਵੋਟਰ ਨੇ ਤੁਹਾਨੂੰ ਹੀ ਅਸੀਂ ਆਪ ਚੁਣੀਆਂ ਸਾਡੀਆਂ ਸਰਕਾਰਾਂ, ਜੇ ਇਹ ਵਤੀਰਾ ਨਾ ਕਰੋ, ਇਹ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾੜਾ ਹੋਵੇਗਾ।
ਹੂੰ ਇੱਥੇ ਆਗੂ ਸਾਹਿਬਾਨਾਂ ਦੇ ਨਾਲ ਹੋਈ ਗੱਲਬਾਤ ਵੀ ਤੁਹਾਨੂੰ ਭਾਈ ਦਿੱਲੀ ਜਾਣਾ ਚਾਹੀਦਾ, ਜਾਂ ਜਿੱਦਾਂ ਤੁਸੀਂ ਸਟੇਜ ਦੇ ਉੱਤੇ ਜਿਹੜੀ ਗੱਲਬਾਤ ਕਰ ਰਹੇ ਸੀ ਉਹ ਥੱਲੇ ਆਗੂਆਂ ਦੇ ਨਾਲ ਵੀ ਹੋਈ, ਕੀ ਕਹਿਣਾ ਕੀ ਆਗੂਆਂ ਦਾ?
ਬਿਲਕੁਲ ਬਾਈ ਜੀ, ਹੋਈ ਹੈ ਗੱਲ। ਉਹਨਾਂ ਨੇ ਇੱਕ ਗੱਲ ਅਸੀਂ ਉਹਨਾਂ ਚਲੋ ਠੀਕ ਆ, ਹੁੰਦੇ ਆ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਵਿਚਾਰਕ ਮਤਭੇਦ ਆਗੂਆਂ ਦੇ ਵਿੱਚ ਬਣ ਜਾਂਦੇ ਆ।
ਜੀ।
ਅਸੀਂ ਕਿਤੇ ਦੋ ਭਰਾ ਵੀ ਤੇ ਹੋ ਸਕਦਾ ਕੋਈ ਮੇਰੇ ਵਿਚਾਰ ਦੇ ਵਿੱਚ ਫਰਕ ਆ, ਪਰ ਉਹ ਗੁੱਸੇ ਗਿਲੇ ਜ਼ਰੂਰ ਹੈ। ਅਸੀਂ ਉਹਨਾਂ ਨਾਲ ਅਪੀਲ ਕੀਤੀ ਵੀ ਠੀਕ ਆ, ਅੱਜ ਇਹ ਸਮਾਂ ਰੁੱਸਣ ਦਾ ਨਹੀਂ, ਅੱਜ ਗਿਲੇ ਦਾ ਨਹੀਂ, ਕਿਉਂਕਿ ਸਾਡਾ ਮਕਸਦ ਇੱਕ ਆ, ਸਾਡਾ ਏਜੰਡਾ ਇੱਕ ਆ, ਤਾਂ ਸਾਨੂੰ ਅੱਜ ਇਕੱਠਿਆਂ ਨੂੰ ਅੱਜ ਆਪਾਂ ਕੋਈ ਈਗੋ ਦੇ ਵਿੱਚ ਨਹੀਂ, ਕਿਉਂਕਿ ਆਗੂ ਉਹੀ ਆ ਸਿਆਣਾ ਜਿਹੜਾ ਆਗੂ ਅਸੀਂ ਇਕੱਠੇ ਹੋ ਕੇ ਇੱਕ ਪਰਿਵਾਰ ਨੂੰ ਇਕੱਠਾ ਹੋ ਕੇ ਆਪਦੀਆਂ ਜਿਹੜੀਆਂ ਮਸਲਾ ਜਿਹੜਾ ਹੱਲ ਕਰਵਾਵੇ। ਜੇਕਰ ਅਸੀਂ ਇਹਨਾਂ ਚੌਧਰਾਂ ਵਿੱਚ ਪੈ ਗਏ, ਇੱਕ ਫੋਕੀ ਚੌਧਰ ਵਿੱਚ ਪੈ ਕੇ ਅਸੀਂ ਅੱਜ ਕਿਸਾਨ ਜੇ ਉੱਥੋਂ ਅੱਜ ਸਾਡਾ ਨੁਕਸਾਨ ਹੋ ਗਿਆ ਤੇ ਕਿਤੇ ਨਾ ਕਿਤੇ ਸਾਰੇ ਹੀ ਜ਼ਿੰਮੇਵਾਰ ਹੋਵਾਂਗੇ।
ਹੂੰ
ਅਸੀਂ ਅਪੀਲ ਕੀਤੀ ਹੈ ਕਿਸਾਨਾਂ ਆਗੂਆਂ ਕੋਲ, ਉਹ ਕਹਿ ਰਹੇ ਵੀ ਇੱਕ ਅਠਾਰਾਂ ਤਰੀਕ ਨੂੰ ਉਹਨਾਂ ਦੁਬਾਰਾ ਮੀਟਿੰਗ ਰੱਖੀ ਹੈ, ਤਾਂ ਉਹਦੇ ਵਿੱਚ ਫੈਸਲਾ ਲੈ ਕੇ ਅਸੀਂ ਜ਼ਰੂਰ ਜਿਹੜਾ ਸਾਡਾ ਫਰਜ਼ ਬਣਦਾ, ਕਿਉਂਕਿ ਉਹ ਇਹੀ ਇਸੇ ਮੰਗਾਂ ਤੇ ਅਸੀਂ ਲੜ ਰਹੇ ਹਾਂ।
ਹੂੰ
ਜਿਹੜਾ ਅੱਜ ਦਾ ਇਹ ਜਿਹੜਾ ਰੋਸ ਪ੍ਰਦਰਸ਼ਨ ਜਾਂ ਪੰਜਾਬ ਦਾ ਭਾਰਤ ਬੰਦ ਦਾ ਸੱਦਾ ਸੀ, ਉਹ ਇਹੀ ਮੰਗਾਂ ਤੇ ਆ।
ਹੂੰ
ਚਲੋ ਠੀਕ, ਉਹ ਥੋੜ੍ਹਾ ਜਿਹਾ ਇਹਨਾਂ ਦੇ ਵਿਚਾਰਕ ਮਤਭੇਦ ਕਰਕੇ ਉਹ ਕਿਸਾਨਾਂ ਦਾ ਪਹਿਲਾ ਫੈਸਲਾ ਹੋ ਗਿਆ ਵੀ ਉੱਥੇ ਗਏ ਜਾ ਰਹੇ, ਤੇ ਇਹ ਵੀਰ ਵੀ ਜਿਹੜਾ ਅਸੀਂ ਇਹਨਾਂ ਨੂੰ ਅਪੀਲ ਕੀਤੀ ਉਹ ਮੰਨਣਗੇ ਵੀ। ਤਾਂ ਅਸੀਂ ਸਾਰੇ ਜਿਹੜੇ ਵੀ ਜਿਹੜੀਆਂ ਦੂਜੀਆਂ ਯੂਨੀਅਨ ਨੇ ਜਾਂ ਜਿਹੜੇ ਲੋਕ ਕਿਸਾਨ ਨੇ ਸਾਡੇ, ਅਸੀਂ ਸਾਰੇ ਹੀ ਉਸ ਦਾ ਸਮਰਥਨ ਕਰਾਂਗੇ।
ਹੂੰ ਜਿੱਦਾਂ ਪਿਛਲੇ ਅੰਦੋਲਨ ਦੇ ਵਿੱਚ ਜਿਹੜਾ ਦੀਪ ਸਿੱਧੂ ਜਾਂ ਲੱਖਾ ਸਿਧਾਣਾ ਨੂੰ ਲੈ ਕੇ ਬੜਾ ਵੱਡਾ ਨੌਜਵਾਨੀ ਦੇ ਵਿੱਚ ਰੋਸ ਸੀਗਾ, ਜਦੋਂ ਸਟੇਜਾਂ ਦੇ ਉੱਤੋਂ ਉਹ ਚੀਜ਼ਾਂ ਕੀਤੀਆਂ ਗਈਆਂ ਜਿਹੜੀਆਂ ਨਹੀਂ ਸੀ ਚਾਹੀਦੀਆਂ, ਜਿਵੇਂ ਲੱਖੇ ਦੇ ਖਿਲਾਫ ਬੋਲਿਆ ਗਿਆ, ਦੀਪ ਸਿੱਧੂ ਬਾਈ ਦੇ ਖਿਲਾਫ ਬੋਲਿਆ ਗਿਆ, ਤੇ ਅੱਜ ਜਦੋਂ ਉੱਥੋਂ ਸਟੇਜ ਤੋਂ ਜਿਹੜਾ ਸ਼ੰਭੂ ਮੋਰਚੇ ਤੋਂ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿਹੜੇ ਸਭ ਤੋਂ ਅੱਗੇ ਲੜਾਈ ਲੜਨ ਵਾਲੇ ਨੌਜਵਾਨ ਨੇ, ਉਹ ਕਹਿੰਦੇ ਦੀਪ ਬਾਈ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਆਏ ਆ, ਦੀਪ ਬਾਈ ਨੂੰ ਪਿਆਰ ਕਰਨ ਵਾਲੇ ਆ। ਉਦੋਂ ਕਿਸਾਨਾਂ ਨੂੰ ਲੱਗਦਾ ਸੀਗਾ ਕਿ ਦੀਪ ਅੱਗੇ ਲੱਗ ਗਿਆ, ਪਰ ਦੀਪ ਉੱਥੇ ਅੱਜ ਵੀ ਅੱਗੇ ਲੱਗਿਆ ਬੈਠਾ, ਚਾਹੇ ਉਹ ਦੁਨੀਆ ਦੇ ਵਿੱਚ ਹੁਣ ਨਹੀਂ ਹੈਗਾ, ਪਰ ਅੱਗੇ ਅੱਜ ਵੀ ਲੱਗਿਆ ਬੈਠਾ। ਉਸ ਵਰਤਾਰੇ ਨੂੰ ਕਿੱਦਾਂ ਦੇਖ ਰਹੇ ਹੋ?
ਬਿਲਕੁਲ ਭਾਈ ਜਸਵੀਰ ਸਿੰਘ ਜੀ, ਗੱਲ ਕੀ ਇਸ ਗੱਲ ਦੀ ਹੈ, ਅਸੀਂ ਅੱਜ ਵੀ ਵਿਚਾਰ ਇਹੀ ਕੀਤੀ ਹੈ ਵੀ ਹਰ ਇੱਕ ਬੰਦੇ ਕੋਲ ਕੋਈ ਨਾ ਕੋਈ ਗੁਣ ਹੁੰਦਾ। ਸਭ ਤੋਂ ਵੱਡੀ ਪ੍ਰੋਬਲਮ ਸਾਡੇ ਜਿਹੜੀ ਅੱਜ ਆ ਵੜੀ ਹੈ ਵੀ ਅਸੀਂ ਕਿਸੇ ਬੰਦੇ ਨੂੰ ਸਮਝ ਨਹੀਂ ਸਕਦੇ, ਕਿਉਂਕਿ ਅਸੀਂ ਨਾ ਲੱਗਦਾ ਵੀ ਜਿਹੜਾ ਬੰਦਾ ਕੋਈ ਆਗੂ ਬਣ ਜਾਂਦਾ ਨਾ, ਉਹ ਦੂਸਰੇ ਨੂੰ ਕਹਿ ਸਕਦਾ ਸ਼ਾਇਦ ਇਹਨੂੰ ਇਹਨੂੰ ਪਤਾ ਨਹੀਂ। ਪਰ ਮੈਂ ਇਹ ਗੱਲ ਕਰੂੰਗਾ ਵੀ ਜਦੋਂ ਅਸੀਂ ਕੋਈ ਘੋਲ ਜਿੱਤਣਾ ਹੈ ਜਾਂ ਕਿਸੇ ਵੀ ਮਕਸਦ ਵਾਸਤੇ ਲੜ ਰਹੇ ਹਾਂ, ਜੋ ਕਾਬਲ ਬੰਦਾ ਹੈ, ਜੋ ਕੋਈ ਚੰਗੀ ਸੋਚ ਤੇ ਉਹਦੀ ਰਾਏ ਜ਼ਰੂਰ ਲੈਣੀ ਚਾਹੀਦੀ ਹੈ। ਦੀਪ ਸਿੱਧੂ ਇੱਕ ਬੜਾ ਇੰਟੈਲੀਜੈਂਟ, ਇੱਕ ਬੜੀ ਸੋਚ ਦਾ ਮਾਲਕ ਸੀ, ਪਰ ਅਸੀਂ ਉਹਨੂੰ ਪਛਾਣ ਨਹੀਂ ਸਕੇ ਕਿਉਂਕਿ ਸਾਡਾ ਦਾਇਰਾ ਛੋਟਾ ਹੈ, ਅਸੀਂ ਸਾਡੇ ਕੋਲ ਸਮਾਂ ਬਹੁਤ ਥੋੜ੍ਹਾ ਸੀ ਵੀ ਅਸੀਂ ਉਹਨੂੰ ਪਛਾਣ ਸਕੀਏ। ਪਰ ਸਾਨੂੰ ਚਾਹੀਦਾ ਸੀ ਜਿੰਨੇ ਵੀ ਜਦੋਂ ਵੀ ਕੋਈ ਜਿਹੜੀ ਪਾਰਟੀ ਜਥੇਬੰਦੀ ਅਗਵਾਈ ਕਰਦੀ ਹੈ ਤੇ ਕੋਈ ਚੰਗਾ ਸੁਝਾਅ ਕੋਈ ਦਿੰਦਾ ਤੇ ਸਾਨੂੰ ਉਹਨੂੰ ਜ਼ਰੂਰ ਜੋੜਨਾ ਚਾਹੀਦਾ, ਨਾ ਕਿ ਇਹ ਗੱਲ ਕਰੀਏ। ਵੇਖੋ, ਜਦੋਂ ਅਸੀਂ ਕਿਸੇ ਸੰਘਰਸ਼ ਦੇ ਵਿੱਚ ਲੜਦੇ ਹਾਂ, ਜਦੋਂ ਅਸੀਂ ਉਹਤੇ ਜਿੱਤ ਕੇ ਆਉਂਦੇ ਤਾਂ ਸਿਹਰਾ ਸਭ ਨੂੰ ਹੀ ਮਿਲਦਾ, ਕਿਉਂਕਿ ਜੇ ਕੋਈ ਸਾਨੂੰ ਪ੍ਰਾਪਤੀ ਹੋਵੇਗੀ ਤੇ ਉਹ ਉਹ ਮੇਰੇ ਨਹੀਂ ਹੋ ਸਕਦਾ, ਉਹ ਦੁਨੀਆ ਦੇ ਵਿੱਚ ਮੇਰੀ ਸ਼ੋਹਰਤ ਨਾ ਬਣੇ, ਪਰ ਉਹ ਇੱਕ ਕਿਸੇ ਦਿਨ ਉਹ ਆ ਕੇ ਉਹ ਉਹ ਕਿਤਾਬਾਂ 'ਚ ਲਿਖਿਆ ਜਾਣਾ। ਆਪਾਂ ਹਿਸਟਰੀ ਪੜ੍ਹਦੇ ਹਾਂ, ਜਿਹੜੇ ਇਨਸਾਨ ਨੇ ਕੋਈ ਚੰਗਾ ਕੰਮ ਕੀਤਾ ਤੇ ਉਹ ਲਿਖਿਆ ਗਿਆ ਵੀ ਉਹਦਾ ਉਹਦਾ ਜੀਵਨ ਕੀ ਸੀ। ਜੇਕਰ ਕੋਈ ਗਲਤ ਕਰਦਾ, ਉਹ ਸਮੇਂ ਨਾਲ ਆਪਾਂ ਨੂੰ ਉਹ ਨਿਤਾਰ ਉਹ ਤਾਂ ਨਿਤਾਰਾ ਹੋ ਜਾਂਦਾ। ਅੱਜ ਆਪਾਂ ਵੇਖਿਆ ਪਿਛਲੇ ਸੰਘਰਸ਼ ਦੇ ਵਿੱਚ ਕੁਛ ਜਦੋਂ ਉਹਨਾਂ ਨੇ ਗੱਲਾਂ ਕੀਤੀਆਂ ਸੀ ਤੇ ਅੱਜ ਜਿਹੜੇ ਨੌਜਵਾਨ ਨੇ ਉਸ ਚੀਜ਼ ਦਾ ਲਾਮਾ ਜ਼ਰੂਰ ਦਿੰਦੇ ਨੇ ਔਰ ਲਾਮਾ ਬਣਦਾ ਵੀ। ਮੈਂ ਕਿਸਾਨ ਆਗੂਆਂ ਨੂੰ ਕਹਾਂਗਾ, ਜਿਹੜਾ ਆਗੂ ਹੁੰਦਾ ਨਾ ਉਹਦੇ ਵਿੱਚ ਬੜੇ ਸਹਿਣਸ਼ੀਲਤਾ ਹੁੰਦੀ ਹੈ। ਉਹ ਇਸ ਗੱਲ ਦਾ ਕਹਿਣਾ ਮਹਿਸੂਸ ਕਰਨਾ ਵੀ ਠੀਕ ਹੈ, ਗਲਤੀਆਂ ਤਾਂ ਮੈਂ ਕਹਿੰਦਾ ਵੀ ਅਸੀਂ ਜੀਵਨ ਵਿੱਚ ਵਰਦੇ ਹਾਂ ਤਾਂ ਯਾਰ ਸਾਰਿਆਂ ਕੋਲ ਹੀ ਗਲਤੀਆਂ ਹੋ ਜਾਂਦੀਆਂ, ਤੁਹਾਡੇ ਕੋਲ, ਮੇਰੇ ਕੋਲ, ਕਿੰਦੇ ਕੋਲ ਨਹੀਂ ਹੁੰਦੀਆਂ? ਅਸੀਂ ਇੱਕ ਇਨਸਾਨ ਹਾਂ, ਤਾਂ ਗਲਤੀ ਨੂੰ ਮੰਨ ਲੈਣਾ ਵੱਡੇ ਆਗੂ ਦੀ ਜਿਹੜੀ ਹੁੰਦੀ ਹੈ ਉਹ ਇੱਕ ਦਰਿਆ ਦਿਲੀ ਹੁੰਦੀ ਹੈ ਔਰ ਉਹਦੇ ਤੋਂ ਅਸੀਂ ਗਲਤੀ ਨੂੰ ਸਮਝ ਕੇ ਅਸੀਂ ਅੱਗੇ ਜਿਹੜਾ ਘੋਲ ਵਿੱਢਣਾ ਹੁੰਦਾ। ਸੋ ਇਹ ਗੱਲਾਂ ਜ਼ਰੂਰ ਹੋਈਆਂ ਕਿਉਂਕਿ ਜਿਹੜੇ ਦੀਪ ਸਿੱਧੂ ਨੇ ਗੱਲਾਂ ਕੀਤੀਆਂ ਸੀ, ਅੱਜ ਤੁਸੀਂ ਵੇਖੋ Punjab ਦੇ ਵਿੱਚ ਜਾਂ ਭਾਰਤ ਦੇ ਵਿੱਚ ਜਿਹੜੀਆਂ ਲੱਖ ਲੱਖ ਜਥੇਬੰਦੀਆਂ, ਚਾਹੇ ਉਹ ਟੀਚਰ ਨੇ, ਅੱਜ ਤੁਸੀਂ ਵੇਖ ਰਹੇ ਇੱਥੇ ਆਂਗਣਵਾੜੀ ਟੀਚਰ ਵੀ ਆਏ ਸੀ।
ਜੀ।
ਬੰਦਾ ਤਾਂ ਹਰ ਇੱਕ ਯਾਰ ਔਖਾ, ਜਦੋਂ ਤੁਸੀਂ ਕਿਸੇ ਵੀ ਡਿਪਾਰਟਮੈਂਟ ਕਿਸੇ ਵੀ ਲੋਕਲ ਜਾਓ, ਪਰ ਕਿਤੇ ਨਾ ਕਿਤੇ ਉਹਨੂੰ ਸੱਟ ਏ।
ਹੂੰ
ਜੇ ਇੱਕ ਕਿਸਾਨ ਹੈ ਤੇ ਜੇ ਅੱਜ ਦੁਕਾਨਦਾਰਾਂ ਨੂੰ ਪੁੱਛ ਲਓ, ਪਰ ਰੌਲਾ ਇਸ ਗੱਲ ਦਾ ਵੀ ਅਸੀਂ ਉਦੋਂ ਸਫਲ ਹੋਵਾਂਗੇ ਜਦੋਂ ਅਸੀਂ ਇੱਕ ਦੂਜੇ ਦੇ ਦੁੱਖ ਸਮਝਣ ਲੱਗ ਗਏ।
ਹੂੰ
ਅੱਜ ਕਿਤੇ ਨਾ ਕਿਤੇ ਸਵਾਰਥ ਨਾਲ ਜੁੜ ਚੁੱਕੇ ਹਾਂ।
ਹੂੰ
ਹਰ ਇੱਕ ਬੰਦਾ ਸੋਚਦਾ ਸ਼ਾਇਦ ਯਾਰ ਇੱਥੇ ਮੇਰਾ ਕੀ ਫਾਇਦਾ।
ਜੀ।
ਆਪਾਂ ਤਾਂ ਇਹੀ ਸੋਚ ਰਹੇ ਨਾ ਵੀ ਕੋਈ ਬੰਦਾ ਸੋਚ ਰਿਹਾ ਵੀ ਇਹਦੇ 'ਚ ਮੇਰਾ ਫਾਇਦਾ ਨਹੀਂ ਹੁੰਦਾ, ਪਰ ਨਹੀਂ।
ਹੂੰ
ਪਰ ਜੇ ਅਸੀਂ, ਮੈਂ ਗੱਲ ਕਰਾਂਗਾ ਵੀ ਜੇ ਸਮਾਜ ਸੋਹਣਾ ਹੋਵੇਗਾ, ਇੱਥੇ ਵਾਸਤੇ ਲੋਕ ਸਾਰੇ ਤਰੱਕੀ ਕਰਨਗੇ ਤੇ ਤਾਂ ਹੀ ਅਸੀਂ ਅੱਗੇ ਵਧ ਸਕਦੇ ਹਾਂ। ਇਕੱਲਾ ਮੇਰੇ ਚੰਗੇ ਹੋਣ ਨਾਲ ਜਾਂ ਮੈਨੂੰ ਕੋਈ ਚੀਜ਼ ਮਿਲਣ ਨਾਲ ਮੈਂ ਅੱਗੇ ਨਹੀਂ ਵਧ ਸਕਦਾ।
ਹੂੰ
ਅੱਜ ਸਮਾਜ ਦੇ ਵਿੱਚ ਵੇਖੋ ਜਿਹੜੇ ਅੱਜ ਸਾਡੇ ਆਗੂ ਨੇ, ਮੈਂ ਇੱਕ ਗੱਲ ਕਰਾਂਗਾ, ਚਾਹੇ ਕੋਈ ਮੁੱਖ ਮੰਤਰੀ ਚਾਹੇ ਪ੍ਰਧਾਨ ਮੰਤਰੀ, ਜੇ ਆਖਰ ਐਡੇ ਵੱਡੇ ਅਹੁਦੇ ਤੇ ਬਹਿ ਕੇ ਲੋਕਾਂ ਦੀਆਂ ਲਾਹਨਤਾਂ ਲੈਣੀਆਂ ਤੇ ਲੱਖ ਲਾਹਨਤ ਨਹੀਂ ਉਹਨਾਂ ਵਾਸਤੇ।
ਹੂੰ
ਦੇਖੋ ਤੁਹਾਨੂੰ ਮੌਕਾ ਮਿਲਿਆ, ਤੁਸੀਂ ਲੋਕਾਂ ਕੋਲ ਆ ਕੇ ਅੱਜ ਆਵਾਜ਼ ਚੱਕੀ ਸੀ, ਤੁਸੀਂ ਕਿਹਾ ਸੀ ਤੁਹਾਡੇ ਅਸੀਂ ਇਹਨਾਂ ਗੱਲਾਂ ਤੇ ਤੁਸੀਂ ਮੋਹਰ ਲਾਉਂਦੇ ਰਹੇ ਹੋ।
ਜੀ।
ਮੈਂ ਫਿਰ ਦੂਸਰੀ ਗੱਲ ਮੈਂ ਉਹਨਾਂ ਆਗੂਆਂ ਨੂੰ ਕਹਿਣਾ, ਗੱਲ ਉਨੀ ਕਰੋ ਜਿੰਨੀ ਤੁਹਾਡੇ ਤੁਹਾਡੇ ਅਧਿਕਾਰ ਖੇਤਰ 'ਚ ਹੈ।
ਹੂੰ
ਤੁਸੀਂ ਗੱਲ ਕਰੀਏ, ਜੇ ਅੱਜ ਮੈਂ ਕਿਸੇ ਨੂੰ ਕਹਿ ਦਿੰਦਾ ਤਾਂ ਅਗਲਾ ਕਹਿੰਦਾ ਸ਼ਾਇਦ ਮੇਰਾ ਵਿਰੋਧੀ ਹੈ।
ਹੂੰ
ਵਿਰੋਧੀ ਅਸੀਂ ਨਹੀਂ ਕਹਿੰਦੇ, ਪਰ ਅੱਜ ਮੈਂ ਕਹਿੰਦਾ ਕੁਛ ਸਾਡੇ punjab ਦੇ ਆਗੂ ਸੀ, ਕੁਛ ਬਾਹਰ ਦੇ, ਜਦੋਂ ਗੱਲ ਕਰਦੇ ਨਾ ਸਾਨੂੰ ਯਾਰ ਸੀਟ ਤੇ ਬਿਠਾਓ ਇੱਕ ਵਾਰੀ, ਅਸੀਂ ਤੁਹਾਨੂੰ ਪੰਜਾਂ ਮਿੰਟਾਂ 'ਚ ਆਹ ਕਰ ਦਿਆਂਗੇ।
ਹੂੰ ਬਿਲਕੁਲ।
ਪਰ ਮੈਂ ਗੱਲ ਕਹਿੰਦਾ ਫਿਰ ਅੱਜ ਕਿੱਥੇ ਹੋ ਤੁਸੀਂ?
ਹੂੰ
ਅੱਜ ਤੁਹਾਡਾ ਫਰਜ਼ ਬਣਦਾ ਫਿਰ ਚਲੋ ਜੇ ਕਰਨ ਜੋਗੇ ਨੇ ਅੱਗੇ ਲੱਗ ਕੇ ਚਲੋ ਚੱਲੋ। ਪਰ ਅੱਜ ਤੁਸੀਂ ਇੱਕ ਬਿਆਨ ਦੇ ਦਿੰਦੇ ਹੋ ਕਿੰਨੇ ਵੀ ਪਾਰਟੀਆਂ ਦੇ ਆਗੂ ਹੈ।
ਹੂੰ
ਦੇਖੋ ਹੁੰਦਾ ਕੀ ਅੱਜ ਸਾਡੇ, ਮੈਂ ਅੱਜ punjab ਦੇ ਵੀਰਾਂ ਨੂੰ ਜਾਂ ਜਿੰਨੇ ਵੀ ਸਾਰੇ ਆਗੂਆਂ ਨੂੰ ਬੇਨਤੀ ਕਰਾਂਗਾ ਵੀ ਗੱਲ ਸਾਡੀ ਜਿਹੜੀ ਹੈ ਗੱਲ ਜਿਹਨੂੰ ਮਰਜ਼ੀ ਆਪਾਂ ਚੁਣ ਲਈਏ।
ਹੂੰ
ਮੈਂ ਤੇ ਇੱਕ ਮੇਰਾ ਛੋਟਾ ਸੁਝਾਅ ਵੀ ਸਾਨੂੰ ਜਿਹੜੀਆਂ ਆਪਦੀਆਂ ਮੰਗਾਂ ਮਨਾਉਣ ਵਾਸਤੇ ਸਾਨੂੰ ਜਦੋਂ ਵੀ ਕੋਈ ਸਰਕਾਰ ਬਣਦੀ ਸਾਨੂੰ ਉਹਨੂੰ ਘੇਰਨਾ ਪਵੇਗਾ, ਉਹਨਾਂ ਕੋਲ ਸਵਾਲ ਜਵਾਬ ਕਰਨੇ।
ਹੂੰ
ਇਹ ਨਹੀਂਗਾ ਵੀ ਇੱਕ ਨੂੰ ਜਦੋਂ ਅੱਜ ਜੇ ਵੇਖੋ ਅੱਜ ਜੇ ਉਹ ਸੈਂਟਰ ਦਾ ਮਸਲਾ ਤੇ ਜਿਹੜਾ punjab ਵਾਲਾ ਕਹਿੰਦਾ ਨਹੀਂ ਨਹੀਂ ਜੀ ਹੋਣਾ ਚਾਹੀਦਾ, ਜਦੋਂ ਉਹਦੀ ਵਾਰੀ ਆਉਂਦੀ ਤੇ ਫਿਰ ਉਦੋਂ ਉਹ ਉਸ ਗੱਲ ਤੇ ਜਿਹੜਾ ਉਹ ਜ਼ਿੰਮੇਵਾਰੀ ਨਹੀਂ ਤੈਅ ਹੁੰਦੀ।
ਹੂੰ ਪੰਜ ਦਿਨ ਪਹਿਲਾਂ ਜਦੋਂ ਭਾਨਾ ਸਿੱਧੂ ਦੇ ਲਈ ਪ੍ਰਦਰਸ਼ਨ ਹੋ ਰਿਹਾ ਸੀ, ਉਦੋਂ ਸਰਕਾਰ ਧੱਕਾ ਕਰ ਰਹੀ ਸੀ।
ਬਿਲਕੁਲ
ਸਰਕਾਰ ਨੇ ਆਪਦਾ ਹਰ ਹੱਥ ਕੰਡਾ ਅਪਣਾਇਆ, ਜਾਂ ਜਿਹੜਾ ਮਾਨ ਸਾਹਿਬ ਨੇ ਪ੍ਰੋਗਰਾਮ ਦਿੱਤਾ ਉਹ ਪ੍ਰੋਗਰਾਮ ਵੀ ਸਰਕਾਰ ਨੇ ਫੇਲ ਕੀਤਾ, ਨਹੀਂ ਹੋਣ ਦਿੱਤਾ ਉਹ ਪ੍ਰੋਗਰਾਮ। ਕੋਟਦੁਨੇ ਦਾ ਇਕੱਠ ਹੋਵੇ, ਸੰਗਰੂਰ ਦਾ ਇਕੱਠ ਹੋਵੇ, ਸਰਕਾਰ ਨੇ ਹੱਥਕੰਡੇ ਅਪਣਾਏ ਕਿ ਨਾ ਹੋ ਸਕੇ। ਪਰ ਜਦੋਂ ਨਾਲ ਦੀ ਨਾਲ ਤਿੰਨਾਂ ਦਿਨਾਂ ਬਾਅਦ ਲੋਕ ਦਿੱਲੀ ਨੂੰ ਗਏ ਆ, ਸਰਕਾਰ ਪਲਟ ਗਈ ਆ, ਕਹਿੰਦੇ ਨਹੀਂ ਲੋਕਾਂ ਦਾ ਹੱਕ ਆ, ਪ੍ਰਦਰਸ਼ਨ ਕਰ ਲੈਣ ਦੇਣਾ ਚਾਹੀਦਾ ਆ।
ਭਾਈ ਜੀ ਗੱਲ ਤਾਂ ਮੈਂ ਉਹੀ ਕਹਿ ਰਿਹਾ ਜਦੋਂ ਇਹਨਾਂ ਗੱਲਾਂ ਨੂੰ ਅਸੀਂ ਵੇਖੋ, ਸਾਡਾ ਨਾ ਸਭ ਤੋਂ ਵੱਡੀ ਗੱਲ ਇੱਕ ਹੈ ਵੀ ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਤੁਰਦੇ ਹੋ ਤਾਂ ਸਭ ਤੋਂ ਵੱਡੀ ਗੱਲ ਤੁਸੀਂ ਕਾਮਯਾਬ ਨੂੰ ਤੁਹਾਡਾ ਵਿਸ਼ਵਾਸ ਬਣਿਆ ਹੋਵੇ।
ਹਾਂ ਹੂੰ
ਅੱਜ ਜੇ ਭਗਵੰਤ ਮਾਨ ਨੂੰ ਲੋਕਾਂ ਨੇ ਮੁੱਖ ਮੰਤਰੀ ਬਣਵਾਇਆ ਸੀ ਤਾਂ ਲੋਕ ਇੱਕ ਵਿਸ਼ਵਾਸ ਲੈ ਕੇ ਚੱਲਦੇ ਸੀ ਵੀ ਇਹ ਲੋਕ ਸਾਡਾ ਨਾ ਇਹ ਬੰਦਾ ਸਾਡਾ ਦਰਦ ਸਮਝਦਾ। ਪਰ ਮੈਂ ਇੱਕ ਗੱਲ ਕਰਾਂਗਾ ਵੀ ਵੇਖੋ ਜਦੋਂ ਵੀ ਉਸ ਆਗੂ ਜਿਹੜਾ ਬੰਦਾ ਵੀ ਅਗਵਾਈ ਕਰਦਾ ਹੋਵੇ ਉਹਦੇ ਤੇ ਸਵਾਲ ਉੱਠਦੇ ਹੁੰਦੇ ਆ, ਪਰ ਜਿਹੜਾ ਕੋਈ ਜ਼ਿੰਮੇਵਾਰ ਬੰਦਾ ਹੁੰਦਾ ਨਾ ਉਸ ਗੱਲ ਨੂੰ ਸਮਝਦਾ ਵੀ ਔਰ ਲੋਕ ਉਹਦੇ ਵਿੱਚ ਆਪਣੀ ਗੱਲ ਲਿਜਾਂਦਾ।
ਹੂੰ
ਪਰ ਇਹ ਗੱਲਾਂ ਨਹੀਂ ਹੁੰਦੀਆਂ ਵੀ ਤੁਸੀਂ ਉਹਤੇ ਜ਼ਬਰ ਕਰਨ ਲੱਗ ਜਾਵੋ।
ਹੂੰ
ਅੱਜ ਜਦੋਂ ਮੇਰੇ ਤੇ ਗੱਲ ਹੁੰਦੀ ਹੈ ਤੇ ਫਿਰ ਤਾਂ ਕਹਿੰਦੇ ਵੀ ਜ਼ਬਰ ਹੋ ਰਿਹਾ, ਪਰ ਜਦੋਂ ਮੈਂ ਕਰ ਰਿਹਾ ਤੇ ਉਦੋਂ ਕਹਿੰਦੇ ਨਹੀਂ ਜੀ ਸਾਡਾ ਰਾਈਟ ਬਣਦਾ।
ਹੂੰ
ਅੱਜ ਤੁਸੀਂ ਵੇਖਦੇ ਹੋ ਵੀ ਜੇ ਤਾਂ ਅੱਜ ਦਿੱਲੀ ਦੇ ਵਿੱਚ ਜਿਹੜੇ ਆਪ ਆਗੂ ਫੜੇ ਗਏ ਨੇ ਤੇ ਉੱਥੇ ਕਹਿੰਦੇ ਨਹੀਂ ਜੀ ਸਾਡੇ ਨਾਲ ਧੱਕਾ ਹੋ ਰਿਹਾ, ਤੇ ਜਦੋਂ ਅਸੀਂ punjab ਦੇ ਵਿੱਚ ਕਰ ਰਹੇ ਹਾਂ ਤੇ ਫਿਰ ਅਸੀਂ ਕਹਿੰਦੇ ਜੀ ਉਹ ਚੋਰ ਹੈ, ਤੇ ਫਿਰ ਰੌਲਾ ਕਾਹਤੋਂ ਪਾਉਂਦੇ, ਜੇ ਸਹੀ ਹੋਣਗੇ ਤੇ ਨਿਕਲ ਜਾਣਗੇ।
ਹੂੰ ਹੂੰ ਹੂੰ
ਤਾਂ ਫਿਰ ਕਿਤੇ ਨਾ ਕਿਤੇ ਜਿਹੜੀਆਂ ਦੋਹਰੇ ਮਾਪਦੰਡ ਨੇ ਉਹਦੇ ਤੇ ਭਾਈ ਜਸਵੀਰ ਸਿੰਘ ਇਹਨਾਂ ਚੀਜ਼ਾਂ 'ਚ ਸਾਡੇ ਫਰਕ ਪੈਂਦਾ। ਔਰ ਮੈਂ ਆਪਦੇ ਆਗੂਆਂ ਨੂੰ ਕਹਾਂਗਾ ਵੀ ਠੀਕ ਹੈ ਅਸੀਂ ਕਿਤੇ ਨਾ ਕਿਤੇ ਜੁੜੇ ਹਾਂ, ਜਿਹੜੀ ਪਾਰਟੀ ਨੂੰ ਸਮਰਥਨ ਮਿਲਦਾ, ਪਰ ਸਾਡਾ ਜਿਹੜਾ ਏਜੰਡਾ ਹੈ, ਜਿਹੜਾ ਸਾਡਾ ਜਿਹੜੇ ਮਸਲੇ ਨੇ ਉਹਦੇ ਤੇ ਸਾਨੂੰ ਸਾਨੂੰ ਕਰਨਾ ਚਾਹੀਦਾ।
ਹੂੰ
ਅਸੀਂ ਉਹਨੇ ਤੇ ਅੱਜ ਵੀ ਬੋਲੀਏ, ਅੱਜ ਜੇ ਮੈਂ ਅਸੀਂ ਇੱਕ ਲੀਡਰਾਂ ਤੱਕ ਅਸੀਂ ਲੜਦੇ ਰਹਿ ਜਾਂਦੇ ਹਾਂ, ਅਸੀਂ ਆਪਦੇ ਵਾਸਤੇ ਲੜੇ ਨਹੀਂ ਯਾਰ ਅੱਜ ਤੱਕ।
ਹੂੰ ਹੂੰ
ਜੇ ਅੱਜ ਕਿਸਾਨ ਆਪਦੇ ਵਾਸਤੇ ਲੜਿਆ ਹੁੰਦਾ ਤੇ ਮੈਂ ਕਹਿੰਦਾ ਵੀ ਅੱਜ ਸਾਨੂੰ ਇੱਥੇ ਸੜਕਾਂ ਤੇ ਬਹਿਣ ਦੀ ਲੋੜ ਨਹੀਂ ਸੀ।
ਹੂੰ
ਅੱਜ ਮੈਨੂੰ ਦੱਸੋ ਕਿੰਨੇ ਸਾਲ ਹੋ ਗਏ ਸੰਤਾਲੀ ਤੋਂ ਬਾਅਦ ਅੱਜ ਤੱਕ ਸਾਡੀ ਕਿਸਾਨ ਜਿਹੜੀ ਇੱਕ ਨੀਤੀ ਨਹੀਂ ਖੇਤੀਬਾੜੀ ਦੀ ਬਣਾਈ ਗਈ, ਸਾਡਾ ਖੇਤੀ ਸੈਕਟਰ ਜਿਹੜਾ ਖਤਮ ਕੀਤਾ ਗਿਆ, ਕਾਰਪੋਰੇਟ ਘਰਾਣਿਆਂ ਨੇ ਅੱਜ ਆ ਕੇ ਸਾਡੇ ਤੇ ਕਬਜ਼ਾ ਕਰਨਾ ਕਰਨਾ ਸ਼ੁਰੂ ਕਰ ਦਿੱਤਾ ਔਰ ਅਸੀਂ ਲੋਕਾਂ ਨੇ ਅੱਜ ਵੀ ਜਿਹੜਾ ਵੇਖਦੇ ਹਾਂ।
ਜੀ।
ਪਰ ਮੈਂ ਇੱਕ ਗੱਲ ਕਹਿਣਾ ਵੀ ਅਗਵਾਈ ਦੇਖੋ, ਅਸੀਂ ਆਗੂਆਂ ਤੇ ਜਿਹੜੇ ਕੁਝ ਨੌਜਵਾਨ ਵੀਰੇ ਜਾਂ ਕੋਈ ਅਸੀਂ ਵੀ ਗਿਣਦੇ ਹਾਂ ਵੀ ਅਸੀਂ ਕਿੰਤੂ ਕਰਾ, ਪਰ ਅਗਵਾਈ ਕਰਨੀ ਬਹੁਤ ਔਖੀ ਹੈ।
ਹੂੰ
ਅਗਵਾਈ ਕਰਨਾ ਜਿਹੜਾ ਹੁੰਦਾ ਨਾ, ਉਹਦੇ ਵਿੱਚ ਵੇਖੋ ਬੜੀ ਜ਼ਿੰਮੇਵਾਰੀ ਬਣ ਜਾਂਦੀ। ਜਿਵੇਂ ਅੱਜ ਉਹ ਯੂਨੀਅਨ ਉੱਥੇ ਗਈਆਂ ਨੇ, ਤਾਂ ਮੈਂ ਲੱਗਦਾ ਵੀ ਜੇ ਕੋਈ ਉੱਥੇ ਸਾਨੂੰ ਪ੍ਰਾਪਤੀ ਹੋ ਗਈ ਤੇ ਸ਼ਾਇਦ ਉੱਥੇ ਨਾ ਉਹਨਾਂ ਨੂੰ ਸਿਹਰਾ ਨਾ ਵੱਜੇ, ਕਹਿਣਾ ਵੀ ਕੋਈ ਗੱਲ ਨਹੀਂ, ਇਹ ਇਹਨਾਂ ਦਾ ਫਰਜ਼ ਬਣਦਾ ਸੀ, ਲੋਕਾਂ ਨੇ ਸਾਥ ਦਿੱਤਾ। ਪਰ ਜੇ ਕੋਈ ਉੱਥੇ ਕੋਈ ਨੁਕਸਾਨ ਹੋ ਗਿਆ ਤੇ ਉਹਨਾਂ ਦੇ ਉਹ ਜ਼ਰੂਰ ਮੱਥੇ ਮੜਿਆ ਜਾਣਾ।
ਹੂੰ
ਇਸ ਕਰਕੇ ਜਿਹੜੀਆਂ ਇਹ ਗੱਲਾਂ ਨੇ ਇਹਨਾਂ ਨੂੰ ਸਾਰਿਆਂ ਨੂੰ ਸੋਚਣਾ ਪਊਗਾ, ਕਿਉਂਕਿ ਜਦੋਂ ਅਸੀਂ ਅੱਜ ਅਸੀਂ ਇੱਥੇ ਆਏ ਹਾਂ, ਆਉਣ ਦਾ ਮਤਲਬ ਕਿ ਇਹ ਨਹੀਂ ਅਸੀਂ ਕਿਸੇ ਨਾਲ ਜੁੜੇ ਹੋਈਏ ਤਾਂ ਤਾਂ ਹੀ ਆਉਣਾ, ਸਾਡਾ ਫਰਜ਼ ਬਣਦਾ ਯਾਰ।
ਹੂੰ ਹੂੰ
ਅਸੀਂ ਇੱਕ ਕਿਸਾਨ ਹੋਣ ਦੇ ਨਾਤੇ ਅਸੀਂ ਇੱਥੇ ਆਏ ਹਾਂ, ਸਮਰਥਨ ਕਰਨ ਆਏ ਹਾਂ। ਅਸੀਂ ਸਵਾਲ ਵੀ ਕੀਤੇ ਆ, ਕਿਉਂਕਿ ਸਾਡੇ ਮਨ 'ਚ ਸ਼ੰਕੇ ਸੀ।
ਹੂੰ
ਅਸੀਂ ਆਗੂਆਂ ਨਾਲ ਗੱਲ ਕੀਤੀ ਹੈ ਵੀ ਤੁਹਾਨੂੰ ਜਿਹੜੇ ਆਪਦੇ ਮਨਮੁਟਾਵ ਦੂਰ ਕਰਕੇ ਅੱਜ ਜਿਹੜਾ ਜਿਹੜਾ ਸਾਨੂੰ ਕਿਸਾਨਾਂ ਦੇ ਜਿਹੜਾ ਆਪਦੀਆਂ ਮੰਗਾਂ ਨੇ ਸਾਡੀਆਂ ਇੱਕ ਨੇ, ਸਾਨੂੰ ਉਹਨਾਂ ਦੇ ਉਹਨਾਂ ਦੇ ਨਾਲ ਸਾਥ ਦੇਣਾ ਚਾਹੀਦਾ।
ਹੂੰ
ਤਾਂ ਠੀਕ ਉਹਨਾਂ ਦੀਆਂ ਕੁਝ ਅਸੀਂ ਜਿਹੜੀਆਂ ਵਿਚਾਰਾਂ ਸੁਣੀਆਂ, ਉਹਨਾਂ ਵਿੱਚ ਕੁਝ ਗੱਲਾਂ ਜਿਹੜੀਆਂ ਹੋਈਆਂ ਵੀ ਅਸੀਂ ਫੈਸਲਾ ਕੀਤਾ, ਪਰ ਸਾਡੀ ਉੱਥੇ ਵਿਚਾਰ ਨਹੀਂ ਰਲਿਆ। ਤਾਂ ਫਿਰ ਆਗੂ ਬੰਦੇ ਨੂੰ ਮਹਿਸੂਸ ਵੀ ਹੁੰਦਾ ਵੀ ਮੈਂ ਉੱਥੇ ਚਲਾ ਗਿਆ, ਕੋਈ ਨੁਕਸਾਨ ਹੋ ਗਿਆ ਤੇ ਸ਼ਾਇਦ ਉਹ ਮੇਰੇ ਉਹ ਕਿਤੇ ਨੁਕਸਾਨ ਨਾ ਹੋ ਜਾਵੇ।
ਹੂੰ ਹੂੰ
ਇਸ ਕਰਕੇ ਜਿਹੜੀਆਂ ਅੱਜ ਅਸੀਂ ਉਹਨਾਂ ਨੂੰ ਵਿਚਾਰ ਵੀ ਅਸੀਂ ਦੂਜੀਆਂ ਯੂਨੀਅਨ ਜਿਹੜੇ ਆਗੂ ਡੱਲੇਵਾਲ ਜਾਂ ਅਸੀਂ ਚਲੋ ਅਸੀਂ ਛੋਟੇ ਇੱਕ ਆਮ ਇਨਸਾਨ, ਪਰ ਚਲੋ ਜਦੋਂ ਕੋਈ ਬੰਦੇ ਨੂੰ ਅਸੀਂ ਗੱਲ ਪਹੁੰਚਦੇ ਅਸੀਂ ਉਹਨੂੰ ਕਹਿੰਦੇ ਵੀ ਅੱਜ ਅੱਜ ਈਗੋ ਦਾ ਮਸਲਾ ਨਹੀਂ, ਅੱਜ ਗੱਲ ਇਹ ਵੀ ਜੇ ਕੋਈ ਇਨਸਾਨ ਆਪਦੀ ਗਲਤੀ ਦਾ ਅਹਿਸਾਸ ਕਰਕੇ ਜਾਂ ਕੋਈ ਵੀ ਬੰਦਾ ਕਿਸੇ ਰਾਜਨੀਤਿਕ ਪਾਰਟੀ 'ਚੋਂ ਵੀ ਆ ਕੇ ਉੱਥੇ ਸਮਰਥਨ ਕਰਦਾ ਪਿੱਛੇ ਬੈਠ ਕੇ, ਚਲੋ ਕੁਛ ਉਹਨੇ ਰੂਲ ਹੁੰਦੇ ਆ, ਕਾਨੂੰਨ ਹੁੰਦੇ ਆ ਵੀ ਅਸੀਂ ਉੱਥੇ ਕਿਸੇ ਨੂੰ ਬੋਲਣ ਨਹੀਂ ਦੇਣਾ, ਤਾਂ ਚੰਗੀ ਗੱਲ ਹੈ।
ਹੂੰ
ਕਿਉਂਕਿ ਇੱਕ ਜਿਹੜਾ ਜਾਬਤਾ ਬਣਾ ਕੇ ਰੱਖਣਾ ਜਾਂ ਕੋਈ ਇੱਕ ਸਟੇਜ ਚਲਾਉਣੀ ਉਹ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਹੂੰ
ਪਰ ਸਾਨੂੰ ਜਿਹੜਾ ਇੱਕ ਇਹਦਾ ਸਬੂਤ ਜ਼ਰੂਰ ਦੇਣਾ ਚਾਹੀਦਾ।
ਹੂੰ
ਅੱਜ ਬੜੀ ਚੰਗੀ ਗੱਲ ਜਿਹੜਾ ਇਹ ਅੱਜ ਜਿਹੜੇ ਹੋ ਗਿਆ, ਕਿਉਂਕਿ ਚੱਲਦਾ ਵਿਰੋਧ ਹੀ ਰਿਹਾ ਨਾ ਜੀ।
ਹੂੰ ਪ੍ਰੈਸ਼ਰ ਤਾਂ ਬਣ ਰਿਹਾ।
ਜੇ ਆਪਾਂ ਇੱਕ ਗੱਲ ਕਰੀਏ ਵੀ ਚੱਲਦਾ ਵਿਰੋਧ ਹੀ ਰਿਹਾ, ਕੋਈ ਇੱਥੇ ਕਿਹੜਾ ਕਿਸਾਨ ਦੇ ਹੱਕ 'ਚ ਕੋਈ ਪ੍ਰਦਰਸ਼ਨ ਕੀਤਾ ਜਾ ਰਿਹਾ, ਪਰ ਇਹ ਇਹ ਸਰਕਾਰ ਕੋਲ ਜਾ ਰਿਹਾ।
ਹੂੰ ਹੂੰ
ਦੂਜੀ ਗੱਲ ਅੱਜ ਉੱਥੇ ਆਪਾਂ ਵੇਖ ਰਹੇ ਹਾਂ, ਅੱਜ ਸਾਡੇ ਲੋਕ ਕੁਛ ਜਿਹੜੇ ਕਹਿ ਰਹੇ ਵੀ ਉੱਥੇ ਦਿੱਲੀ ਪਹੁੰਚਣ ਨਹੀਂ ਗਿਆ। ਦੇਖੋ ਦਿੱਲੀ ਪਹੁੰਚਣ ਦਾ ਕੋਈ ਮਸਲਾ ਨਹੀਂ, ਰੌਲਾ ਤਾਂ ਸਾਡੀਆਂ ਮੰਗਾਂ ਦਾ।
ਹੂੰ ਹੂੰ
ਠੀਕ ਹੈ, ਸਰਕਾਰ ਨੇ ਗੱਲਬਾਤ ਸ਼ੁਰੂ ਕਰਤੀ, ਸਰਕਾਰ ਨੇ ਗੱਲਬਾਤ ਸ਼ੁਰੂ ਕਰਤੀ ਵੀ ਅਸੀਂ ਤੁਹਾਡੀ ਗੱਲ ਸੁਣਦੇ ਹਾਂ।
ਹੂੰ
ਠੀਕ ਹੈ, ਅਸੀਂ ਗੱਲ ਕਰਨ ਵਾਸਤੇ ਤਿਆਰ ਸੀ। ਜੇ ਸਾਡਾ ਮਸਲਾ ਇੱਥੇ ਹੱਲ ਹੁੰਦਾ ਤੇ ਸਾਨੂੰ ਕੋਈ ਦਿੱਲੀ ਜਾਣ ਦਾ ਕੋਈ ਆਪਾਂ ਕੀ ਲੈਣਾ ਜਾ ਕੇ, ਤਾਂ ਉਹ ਉਹ ਵੀ ਜ਼ਰੂਰੀ ਹੈ ਵੀ ਗੱਲਬਾਤ ਨਾਲ ਹੀ ਮਸਲਾ ਹੱਲ ਹੋਣਾ।
ਬਿਲਕੁਲ।
ਜੇ ਗੱਲ ਚੱਲ ਰਹੀ ਹੈ ਤਾਂ ਅਸੀਂ ਜਾਬਤੇ 'ਚ ਰਹਿ ਕੇ ਕਰਾਂਗੇ। ਅਸੀਂ ਅੱਜ ਵੀ ਮੀਟਿੰਗ ਕੀਤੀ, ਉਸ ਤੋਂ ਬਾਅਦ ਜਿਹੜੇ punjab ਦੇ ਵਿੱਚ ਹੋਰ ਵੀ ਜਥੇਬੰਦੀਆਂ ਜਾਂ ਜਿੰਨੇ ਵੀ ਕਿਸਾਨ ਵੀਰੇ ਉਹ ਦਿੱਲੀ ਪਹੁੰਚਣਗੇ ਜੇ ਇਹ ਅੱਜ ਕਿਸਾਨ, ਕਿਉਂਕਿ ਜੇ ਸਰਕਾਰ ਨੇ ਇਸ ਗੱਲ ਨੂੰ ਸ਼ਰਤਾਂ ਨਾ ਮੰਨੀਆਂ।
ਹੂੰ ਕੱਲ ਚੌਂਕੀ ਮਾਨ ਬਾਈ ਦੀਪ ਸਿੱਧੂ ਦੀ ਜਿਹੜਾ ਸਮਾਗਮ ਸੀਗਾ ਯਾਦ ਦੇ ਵਿੱਚ, ਦੂਜਾ ਸਮਾਗਮ ਸੀਗਾ, ਉੱਥੇ ਪੰਥਕ ਬੁਲਾਰਿਆਂ ਨੇ ਬੋਲਦਿਆਂ ਨੇ ਕਿਹਾ, ਉਹ ਕਹਿੰਦੇ ਵੀ ਪੰਥ ਬਿਨਾਂ ਬੈਰੀਕੇਡ ਨਹੀਂ ਟੁੱਟਣੇ। ਕਹਿੰਦੇ ਮਗਰਲੀ ਵਾਰ ਵੀ ਪੰਥ ਨੇ ਤੋੜੇ ਸੀ, ਜੇ ਪੰਥ ਨੂੰ ਨਾਲ ਲੈ ਕੇ ਚੱਲੋਗੇ ਤੇ ਬੈਰੀਕੇਡ ਹੁਣ ਨੂੰ ਖਿਲਰੇ ਹੋਣੇ ਸੀ। ਤੇ ਮੇਰੀ ਜਥੇਦਾਰ ਗੁਰਦੀਪ ਸਿੰਘ ਜਿਹੜੇ ਨਿਹੰਗ ਦਲ ਦੇ ਮੁਖੀ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ, ਉਹਨਾਂ ਨੇ ਵੀ ਕਿਹਾ, ਕਹਿੰਦੇ ਸਾਡੇ ਘੋੜਿਆਂ ਬਿਨਾਂ ਬੈਰੀਕੇਡ ਨਹੀਂ ਟੁੱਟਣੇ, ਇਹ ਆਪਦਾ ਜ਼ੋਰ ਲਾ ਲੈਣ।
ਨਹੀਂ ਬਿਲਕੁਲ ਬਾਈ ਜੀ, ਵੇਖੋ ਗੱਲ ਤਾਂ ਇਹ ਹੈ ਵੀ ਜਿੱਥੋਂ ਸਾਨੂੰ ਸਪਿਰਟ ਮਿਲਦੀ ਹੈ ਉਹ ਤਾਂ ਇਹਦੇ ਵਿੱਚ ਤਾਂ ਕੋਈ ਵੀ ਠੀਕ ਹੈ, ਅਸੀਂ ਕੋਈ ਗੱਲ ਦਾ ਹਰ ਇੱਕ ਬੰਦੇ ਦੀ ਆਪਣੀ ਸੋਚ ਹੈ, ਪਰ ਸਪੀਡ ਤਾਂ ਸਾਨੂੰ ਆਪਣੇ ਧਰਮ ਤੋਂ ਹੀ ਮਿਲਦੀ ਹੈ।
ਹੂੰ ਹੂੰ
ਦੇਖੋ, ਜੇ ਦੂਜੇ ਲੋਕ ਇੱਥੇ ਵਸ ਰਹੇ ਨੇ ਭਾਰਤ ਦੇ ਵਿੱਚ ਤੇ ਉਹਨਾਂ ਨਾਲ ਜ਼ੁਲਮ ਹੋ ਰਿਹਾ, ਇਕੱਲੇ ਕਿਤੇ ਸਿੱਖਾਂ ਨਾਲ ਥੋੜ੍ਹੀ ਜ਼ੁਲਮ ਹੋ ਰਿਹਾ, ਜ਼ੁਲਮ ਤਾਂ ਹਰ ਇੱਕ ਗਰੀਬ ਤੇ ਹੋ ਰਿਹਾ।
ਜੀ।
ਅਸੀਂ ਤਾਂ ਰੋਟੀ ਦੀ ਗੱਲ ਕਰਦੇ ਵੀ ਹਰ ਇੱਕ ਇਨਸਾਨ ਨੂੰ ਰੋਟੀ ਮਿਲ ਮਿਲਣੀ ਚਾਹੀਦੀ। ਬੇਰੁਜ਼ਗਾਰੀ ਦੇ ਤੁਸੀਂ ਵੇਖੋ, ਹਰ ਇੱਕ ਬੰਦਾ ਜਿਹੜਾ ਦੁਕਾਨਦਾਰ ਹੈ, ਹਰ ਜਿਹੜਾ ਜੇ ਤੁਸੀਂ ਕਿਸੇ ਧਰਮ ਦੇ ਵਿੱਚ ਵੇਖੋਗੇ ਨਾ ਤਾਂ ਮੈਨੂੰ ਲੱਗਦਾ ਵੀ ਖੁਸ਼ਹਾਲ ਨਹੀਂ ਹੈਗਾ।
ਹੂੰ
ਗੱਲ ਤਾਂ ਇੱਕ ਜਿਹੜੀਆਂ ਹੱਕਾਂ ਦੀ ਗੱਲ ਆ, ਤਾਂ ਉੱਥੇ ਗੱਲ ਇਹ ਵੀ ਇਹ punjab ਦੇ ਮੁੰਡੇ, ਕਿਉਂਕਿ ਸਾਡਾ ਧਰਮ ਸਿਖਾਉਂਦਾ, ਦੂਜੇ ਲੋਕ ਜਿਹੜੇ ਉਹ ਸਮਝਦੇ ਵੀ ਮੈਂ ਜਾ ਕੇ ਉੱਠਾਂਗਾ ਤੇ ਕਿਤੇ ਨਾ ਕਿਤੇ ਮੇਰਾ ਨੁਕਸਾਨ ਨਾ ਹੋ ਜਾਵੇ, ਪਰ ਅਸੀਂ ਜਿਹੜੇ ਸਾਡੇ ਕਹੇ ਵੀ ਅਸੀਂ ਆਪਦਾ ਨੁਕਸਾਨ ਕਰਾ ਕੇ ਵੀ ਅੱਗੇ ਆਏ ਹਾਂ, ਉਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਵੇਖੋ, ਅਸੀਂ ਅੱਜ ਜਿਹੜਾ ਸਾਡਾ ਜਿੱਥੋਂ ਜਦੋਂ ਸਾਨੂੰ ਜਿਹੜਾ ਸਾਨੂੰ ਲੜਨ ਦਾ ਹਿੰਮਤ ਮਿਲਦੀ, ਉਹ ਸਾਡਾ ਜਿਹੜਾ ਹੈਗਾ ਸਾਨੂੰ ਗੁਰੂਆਂ ਤੋਂ ਮਿਲਦੀ ਹੈ।
ਹੂੰ
ਤਾਂ ਉਹਦੇ ਵਿੱਚ ਅੱਜ ਵੀ ਜਿਹੜੇ ਸਾਡੇ ਜਿਹੜੇ ਲੋਕ ਉੱਥੇ ਨੌਜਵਾਨ ਜਾ ਰਹੇ ਆ ਤੇ ਉਹ ਆਪਦਾ ਜਿਹੜਾ ਇਤਿਹਾਸ ਨੂੰ ਦੁਬਾਰਾ ਤਾਜ਼ਾ ਕਰ ਰਹੇ ਨੇ।
ਹੂੰ
ਤਾਂ ਇਹਦੇ ਵਿੱਚ ਜਿਹੜੀਆਂ ਅਸੀਂ ਗੱਲ ਵੇਖੀਏ, ਮੈਂ ਕਹਿੰਦਾ ਜਿਵੇਂ ਬਾਈ ਦੀਪ ਸਿੰਘ ਜਾਂ ਲੱਖੀ ਹਰੀ ਵੀਰ, ਹਰ ਇੱਕ ਬੰਦੇ ਦਾ ਯੋਗਦਾਨ ਆ। ਤਾਂ ਸਾਨੂੰ ਜਿਹੜੇ ਵੀ ਨੌਜਵਾਨ ਵੀਰ, ਕਿਸੇ ਨੂੰ ਮੈਂ ਇੱਕ ਗੱਲ ਕਰਾਂਗਾ, ਬੇਨਤੀ ਕਰੂੰ ਤੁਹਾਡੇ ਮਾਧਿਅਮ ਰਾਹੀਂ ਵੀ ਕਿਸੇ ਧੜੇ ਨਾਲ ਜਾਂ ਕਿਸੇ ਨਾਲ ਜੁੜ ਕੇ ਯਾਰ ਦੂਜਿਆਂ ਨੂੰ ਮਾੜਾ ਨਾ ਕਹੋ।
ਹੂੰ
ਅਸੀਂ ਸਾਡਾ ਫਰਜ਼ ਬਣਦਾ, ਜੇਕਰ ਮੈਂ ਕਿਸੇ ਨਾਲ ਵੀ ਮੇਰਾ ਮੋਹ ਹੈ, ਮੇਰਾ ਮੋਹ ਤਾਂ ਚਾਹੀਦਾ ਮੇਰੀ ਧਰਤੀ ਨਾਲ, ਤਾਂ ਅਸੀਂ ਇਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰੀਏ।
ਹੂੰ ਜੀ।
ਜਿੰਨਾ ਚਿਰ ਤੁਸੀਂ ਕਿਸੇ ਬੰਦੇ ਨੂੰ ਨੇੜਿਓਂ ਨਹੀਂ ਜਾਣਦੇ, ਉਹਨਾਂ ਤੇ ਕਿੰਤੂ ਨਾ ਕਰੋ। ਮੈਂ ਨਾ ਮੈਂ ਕਹਿੰਦਾ ਵੀ ਅਸੀਂ ਜੇ ਚੰਗਾ ਨਹੀਂ ਕਰ ਸਕਦੇ ਤਾਂ ਕਿਸੇ ਦਾ ਵਿਰੋਧ ਨਾ ਕਰੀਏ।
ਜੀ।
ਅੱਜ ਜਥੇਬੰਦੀਆਂ ਗਈਆਂ ਨੇ, ਠੀਕ, ਪਹਿਲੀ ਗੱਲ ਤਾਂ ਸਾਥ ਦੇਣਾ ਚਾਹੀਦਾ ਸਾਰਿਆਂ ਨੂੰ। ਜੇ ਸਾਥ ਨਹੀਂ ਕੋਈ ਦੇ ਸਕਦਾ ਤਾਂ ਉਹਨਾਂ ਦਾ ਵਿਰੋਧ ਨਾ ਕੀਤਾ ਜਾਵੇ, ਕਿਉਂਕਿ ਉਹ ਸਾਡੀਆਂ ਮੰਗਾਂ ਨੇ।
ਹੂੰ
ਠੀਕ ਹੈ, ਜੇ ਕੋਈ ਉਹਨਾਂ ਦੇ ਮਨਸ਼ਾ, ਬਾਈ ਜੀ ਇੱਥੇ ਤੁਸੀਂ ਵੇਖੋ, ਇੱਕ ਵਾਰੀ ਤਾਂ ਅਸੀਂ ਕਹਿੰਦੇ ਵੀ ਸਾਡਾ ਗੁਰੂ ਸਮਰੱਥ ਏ, ਉਹ ਸਭ ਕੁਝ ਜਾਣਦਾ ਹੈ। ਤੇ ਮੈਂ ਇੱਕ ਗੱਲ ਕਰਾਂਗਾ, ਮੈਂ ਸਟੇਜ ਤੋਂ ਵੀ ਬੋਲੀ ਸੀ ਵੀ ਵੇਖੋ, ਜੇ ਅਸੀਂ ਬੰਦੇ ਨੂੰ ਤਾਂ ਬੰਦਾ ਜਿਹੜਾ ਉਹ ਜਿੰਨਾ ਮਰਜ਼ੀ ਉਹਦੇ ਨਾਲ ਪਖੰਡ ਕਰ ਲਵੇ, ਉਹ ਦੁਨਿਆਵੀ ਜਿਹੜੀ ਵਾਹ ਖੱਟਣ ਵਾਸਤੇ ਜਿੰਨੇ ਮਰਜ਼ੀ ਉਹ ਪਖੰਡ ਕਰੀ ਜਾਵੇ, ਪਰ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਸੱਚ ਨੇ ਹੀ ਜਿਉਣਾ।
ਹੂੰ
ਇੱਥੇ ਵੇਖੋ, ਜੇ ਇਤਿਹਾਸ ਲਿਖਿਆ ਗਿਆ ਉਹਨਾਂ ਬੰਦੇ ਲੋਕਾਂ ਦਾ ਲਿਖਿਆ ਗਿਆ ਜਿਨ੍ਹਾਂ ਨੇ ਇੱਕ ਚੰਗੀ ਸੋਚ ਨਾਲ, ਚੰਗੇ ਇਰਾਦੇ ਦੇ ਨਾਲ, ਜਿਹੜਾ ਚੰਗੀ ਸੋਚ ਨਾਲ ਜਿਹੜਾ ਕੰਮ ਕੀਤਾ।
ਹੂੰ
ਜਿਹੜੇ ਲੋਕਾਂ ਨੇ ਜਿਹੜਾ ਮਾੜਾ ਕੀਤਾ ਤੇ ਉਹਨਾਂ ਦਾ ਅੱਜ ਵੀ ਜਿਹੜਾ ਉਹ ਮਾੜਿਆਂ 'ਚ ਨਾਂ ਲਿਖਿਆ ਗਿਆ।
ਬਿਲਕੁਲ।
ਇਸ ਕਰਕੇ ਜਦੋਂ ਸਮੇਂ ਨੇ ਨਿਤਾਰਾ ਕੀਤਾ। ਔਰ ਦੂਜੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਵੀ ਕਿਸੇ ਨੂੰ ਅਸੀਂ ਜਿਉਂਦਿਆਂ ਆਪਾਂ ਉਹਨੂੰ ਪਛਾਣਦੇ ਨਹੀਂ, ਤਾਂ ਮੈਂ ਕਰਾਂਗਾ ਬਾਈ ਜੀ ਆਪੋ ਆਪਣੀ ਸੋਚ ਹੈ।
ਹੂੰ ਹੂੰ
ਬੰਦੇ ਦੀ ਜਿਹੜੀ ਉਹ ਜਿਹੜੀ ਪਛਾਣ ਉਹਦੀ ਮੌਤ ਤੋਂ ਬਾਅਦ ਹੀ ਕੀਤੀ ਜਾ ਸਕਦੀ।
ਹੂੰ
ਇਹ ਆਪਣੀਆਂ ਵਿਚਾਰਾਂ ਨੇ ਵੀ ਆਪਾਂ ਐਂ ਕਰ ਲੈਂਦੇ, ਜੇ ਫਿਰ ਜੇ ਇਹਦਾ ਹੀ ਪਤਾ ਹੋਵੇ ਤਾਂ ਬਾਈ ਫਿਰ ਕੀ ਪਤਾ।
ਹੂੰ
ਇਸ ਕਰਕੇ ਜਿੰਨਾ ਚਿਰ ਇਨਸਾਨ ਜਿਉਂਦਾ, ਹਾਂ, ਕਿਰਦਾਰ ਦਾ ਵਿਸ਼ਲੇਸ਼ਣ ਇਹ ਹੈ ਵੀ ਉਹਦੀ ਮੌਤ ਤੋਂ ਹੀ ਉਹਨੂੰ ਆਪਾਂ ਉਹਦੀ ਜੀਵਨੀ ਲਿਖ ਸਕਦੇ ਹਾਂ, ਮੌਤ ਤੋਂ ਪਹਿਲਾਂ ਉਹਦਾ ਜੀਵਨ ਨਹੀਂ ਲਿਖ ਸਕਦੇ।
ਜਿਹੜਾ ਕਿਰਦਾਰ ਦਾ ਵਿਸ਼ਲੇਸ਼ਣ ਆ। ਹੂੰ ਹੂੰ
ਕਈ ਵਾਰੀ ਇਹੋ ਜਿਹੇ ਲੋਕ ਆਏ ਆ ਤੇ ਉਹਨਾਂ ਨੇ ਸਾਰੀ ਉਮਰ ਹੀ ਮਾੜਾ ਕੀਤਾ, ਸਮੇਂ ਨਾਲੋਂ ਚੰਗਾ ਕਰ ਗਏ, ਤੇ ਕਈ ਵਾਰੀ ਸਾਰੇ ਚੰਗਾ ਕੀਤਾ ਤੇ ਐਂਡ ਤੇ ਆ ਕੇ ਕਿਤੇ ਨਿਰਾਸ਼ਾ ਵੀ ਮਿਲੀ।
ਹੂੰ ਹੂੰ
ਇਸ ਕਰਕੇ ਜਿਹੜੀਆਂ ਇਹ ਗੱਲਾਂ ਨੇ, ਮੈਂ ਇੱਕ ਗੱਲ ਕਹਿੰਦਾ ਵੀ ਇਸ ਗੱਲ ਨੂੰ ਅਪਣਾ ਲਈਏ। ਵੇਖੋ, ਤੁਸੀਂ ਚੰਗਾ ਕਰਕੇ ਜਾਣਾ ਤੇ ਜੇ ਅਸੀਂ ਮਾੜਾ ਕਰਕੇ ਜਾਵਾਂਗੇ, ਅਸੀਂ ਕਿਹੜੀ ਕਤਾਰ 'ਚ ਆਉਣੇ ਤੇ ਚੰਗਾ ਕਰਕੇ ਕਿਹੜੀ ਕਤਾਰ 'ਚ। ਇਹ ਜਿਹੜੇ ਜਿਹੜੀ ਤੁਸੀਂ ਰਾਜ ਦੀ ਗੱਲ, ਤੁਹਾਡੇ ਕੋਲ ਰਾਜ ਵੀ ਆ ਗਿਆ ਤੇ ਤੁਹਾਨੂੰ ਫਿਰ ਵੀ ਇਹ ਜਿਹੜੇ ਸੰਘਰਸ਼ ਕਰਦੇ ਰਹਿਣਾ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਅੱਗੇ, ਅਸੀਂ ਇਹ ਵੀ ਬੰਦੇ ਸਾਡੇ ਹੀ ਨੇ, ਪਰ ਅਸੀਂ ਕੀ ਹੋਇਆ, ਅਸੀਂ ਆਪਦੇ ਵਿਚਾਰਾਂ ਤੋਂ ਭੁੱਲ ਜਾਂਦੇ ਹਾਂ।
ਹੂੰ ਹੂੰ
ਜਦੋਂ ਕਿਸੇ ਨਾਲ ਕੋਈ ਜੁੜ ਜਾਂਦਾ ਤੇ ਕਿਤੇ ਨਾ ਕਿਤੇ ਆਪਦੇ ਨਿੱਜੀ ਸਵਾਰਥ ਨੂੰ ਉਹਦੇ 'ਤੇ ਬਣਾ ਲੈਂਦਾ ਵੀ ਯਾਰ ਕਿਤੇ ਮੈਨੂੰ ਸਰਪੰਚੀ ਮਿਲ ਜੇ, ਕੋਈ ਲੰਬਰਦਾਰੀ ਮਿਲ ਜਾਵੇ।
ਹੂੰ
ਅੱਜ ਜਿਹੜੇ ਮੈਂ ਵੀ ਕਰਾਂਗੇ ਵੀ ਅੱਜ ਤੋਂ ਪਹਿਲੋਂ ਜਦੋਂ ਇੱਥੇ ਚੰਡੀਗੜ੍ਹ ਮੋਰਚੇ ਦਾ ਐਲਾਨ ਹੋਇਆ ਸੀ ਤੇ ਜਿਹੜਾ ਇੱਥੇ ਸਾਡੇ ਅਰੈਸਟ ਵੀ ਕੀਤੇ ਗਏ ਕਿਸਾਨ ਆਗੂ ਤੇ ਉਹਨਾਂ ਤੇ ਡੰਡਾ ਵੀ ਵਰ੍ਹਾਇਆ ਗਿਆ।
ਜੀ। ਹੂੰ।
ਉਦੋਂ ਜਿਹੜੇ ਮੇਰੇ ਵੀਰ ਸੀ, ਜਿਹੜੇ ਸਾਡੇ punjab ਦੇ ਕੁਛ ਆਗੂ ਸੀ, ਪਾਰਟੀ ਨਾਲ ਚਲੋ ਕਿਸੇ ਦਾ ਹੁੰਦਾ, ਉਹਨਾਂ ਨੇ ਕਿਹਾ ਨਹੀਂ ਕਿਸਾਨ ਗਲਤ ਹੈ ਤਾਂ ਪੰਗੇ ਹੀ ਪਾ ਛੱਡਦੇ ਨੇ।
ਹਾਂ ਹਾਂ।
ਤੇ ਅੱਜ ਜਦੋਂ ਸੈਂਟਰ ਨਾਲ ਪੰਗਾ ਪੈ ਗਿਆ ਤੇ ਹੁਣ ਉਹ ਉਹ ਪੋਸਟਾਂ ਪਾ ਰਹੇ ਨੇ ਵੀ ਬੱਲੇ ਵੀ ਤਾਂ ਹੱਕ ਚਾਹੀਦਾ। ਇਹਦਾ ਮਤਲਬ ਅਸੀਂ ਕਿਤੇ ਆਪਦੇ ਆਪ ਨੂੰ ਜਿਹੜੇ ਜਿਨ੍ਹਾਂ ਲੋਕਾਂ ਨਾਲ ਜੁੜੇ ਆ, ਅਸੀਂ ਜਦੋਂ ਕਦੇ ਉਹਨਾਂ ਨਾਲ ਕੋਈ ਗੱਲ ਹੁੰਦੀ ਤੇ ਅਸੀਂ ਉਹਨਾਂ ਤੋਂ ਦੂਜੇ ਬੰਨੇ ਨੂੰ ਅਸੀਂ ਮਾੜਾ ਕਹਿਣ ਲੱਗ ਜਾਂਦੇ ਹਾਂ।
ਹੂੰ।
ਇੱਥੇ ਹੀ ਸਾਡਾ ਆ ਕੇ ਨੁਕਸਾਨ ਹੁੰਦਾ।
ਹੱਕਾਂ ਤੋਂ ਅੱਗੇ ਅਸੀਂ ਲੀਡਰਾਂ ਨੂੰ ਰੱਖਦੇ ਹਾਂ।
ਬਿਲਕੁਲ, ਮੈਂ ਇੱਕ ਗੱਲ ਕਰਾਂਗੇ, ਇਹ ਚੌਧਰਾਂ ਕਰਾਂਗੇ ਕਿ ਜੇ ਅੱਜ punjab ਦਾ ਇੱਕ ਮੁੱਖ ਮੰਤਰੀ ਅਸੀਂ ਬਣਾ ਲਿਆ ਤੇ ਲੋਕ ਉਹ ਸਫਲ ਨਹੀਂ ਹੋ ਸਕਿਆ, ਤੁਸੀਂ ਉਹਦੇ ਥੱਲੇ ਜਿੰਨੇ ਮਰਜ਼ੀ ਚੇਅਰਮੈਨ ਬਣਾ ਲਓ, ਮੰਤਰੀ ਬਣਾ ਕੇ ਕੀ ਕਰੋਗੇ ਯਾਰ?
ਹੂੰ। ਹੂੰ।
ਆ ਸਾਡੇ ਕੋਲ ਕੋਈ ਪਾਵਰ ਉਹਦੇ ਤੋਂ ਵੱਧ ਹੋਊਗੀ?
ਹੂੰ।
ਇਸ ਕਰਕੇ ਜਿੱਥੇ ਨਿੱਜੀ ਸਵਾਰਥ ਪੈਦਾ ਹੋਊਗਾ ਉੱਥੇ ਅਸੀਂ ਸਮਝੌਤੇ ਗਲਤ ਕਰਦੇ ਹਾਂ।
ਹੂੰ।
ਇਸ ਕਰਕੇ ਅਸੀਂ ਮੈਂ ਵੀਰਾਂ ਨੂੰ ਕਰਾਂਗਾ, ਦੇਖੋ ਅਸੀਂ ਸਾਡੇ ਜਿਹੜੇ ਨਿੱਜੀ ਵਖਰੇਵੇਂ ਉਹ ਰਹਿਣੇ ਆ, ਨਿੱਜੀ ਸਵਾਰਥ ਵੀ ਪੂਰੇ ਨਹੀਂ ਹੁੰਦੇ, ਪਰ ਜਿੱਥੇ ਸਾਡੀ ਕਿਸਾਨੀ ਦਾ, ਸਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਹੈ, ਮੈਂ ਤਾਂ ਅੱਜ ਕਈ ਵਾਰੀ ਉਸ ਸਟੇਜ ਤੋਂ ਹੀ ਬੋਲਿਆ ਵੀ ਅਸੀਂ ਆਗੂ ਕਾਹਦੇ ਆ ਯਾਰ, ਆਗੂ ਰਹਿ ਗਏ, ਸਾਡੇ ਬੱਚੇ ਸਾਡੇ ਤੋਂ ਬਾਗੀ ਹੋ ਗਏ।
ਜੀ। ਹੂੰ। ਜੀ।
ਉਹ ਸਾਨੂੰ ਸਵਾਲ ਕਰਦੇ ਆ, ਕਹਿ ਰਹੇ ਆ ਵੀ ਇੱਥੇ ਦੱਸੋ punjab 'ਚ ਰਹੀਏ ਕਿਵੇਂ, ਇੱਥੇ ਕੀ ਹੈ ਰਿਸ਼ਵਤ ਦਾ ਇੱਥੇ ਬੋਲਬਾਲਾ, ਇੱਥੇ ਗੁੰਡਾਗਰਦੀ, ਬਦਮਾਸ਼ੀ, ਇੱਥੇ ਦਿਨੋਂ ਦਿਨ ਦਿਹਾੜੇ ਮਾਹੌਲ ਜਿਹੜਾ ਖਰਾਬ ਹੋ ਰਿਹਾ, ਨਸ਼ੇ ਦਾ ਇੱਥੇ ਵਰਤਾਰਾ ਹੋ ਰਿਹਾ।
ਹੂੰ। ਹੂੰ। ਹੂੰ।
ਤਾਂ ਮੈਨੂੰ ਲੱਗਦਾ ਵੀ ਉੱਥੇ ਕਿਤੇ ਅਸੀਂ ਆਗੂ ਬੰਦੇ ਨੂੰ ਸਿਰ ਨਹੀਂ ਝੁਕਦਾ ਸਾਡਾ ਵੀ ਯਾਰ ਅਸੀਂ ਕਾਹਦੇ ਆਗੂ ਬਣ ਗਏ।
ਹੂੰ। ਹੂੰ।
ਇਸ ਕਰਕੇ ਜਿਹੜੀ ਅੱਜ ਸਾਨੂੰ ਮੈਂ ਇੱਕ ਗੱਲ ਕਰਾਂਗਾ ਵੀ ਸਾਨੂੰ ਆਪਦੀ ਕੇੜ ਛੱਡ ਕੇ ਕਾਬਲੀਅਤ ਨੂੰ ਪਿਆਰ ਕਰਨਾ ਚਾਹੀਦਾ, ਚਾਹੇ ਕਿਸੇ ਵੀ ਯੂਨੀਅਨ ਦੇ ਵਿੱਚ, ਚਾਹੇ ਕਿਸੇ ਵੀ ਗੌਰਮੈਂਟ ਦੇ ਵਿੱਚ ਕਾਬਲ ਬੰਦੇ ਅੱਗੇ ਲੈ ਕੇ ਆਈਏ।
ਹੂੰ। ਹੂੰ।
ਜਿਹੜੇ ਬੰਦੇ ਮੈਨੂੰ ਇਹ ਲੱਗਦਾ ਵੀ ਮੈਂ ਕਾਬਲ ਨਹੀਂ ਰੱਖਦਾ ਤੇ ਮੇਰਾ ਫਰਜ਼ ਬਣਦਾ ਜੇ ਕੋਈ ਮੇਰੇ ਤੋਂ ਸਿਆਣਾ ਜਾਂ ਤਜਰਬੇਕਾਰ ਤੇ ਮੈਂ ਉਹਨੂੰ ਆਪ ਅੱਗੇ ਬਿਠਾਵਾਂ, ਭਾਈ ਸਾਹਿਬ ਤੁਸੀਂ ਅੱਗੇ ਚੱਲੋ।
ਜੀ।
ਇੱਥੇ ਤਾਂ ਵਿਤਕਰਾ ਕੀਤਾ ਜਾਏ, ਕੋਈ ਬੰਦਾ ਪ੍ਰਧਾਨ ਬਣ ਜਾਂਦਾ ਤੇ ਉਹ ਕਹਿੰਦਾ ਵੀ ਹੁਣ ਬਾਕੀ ਛੱਡ ਦਿਓ, ਮੇਰੇ ਉਲਟ ਤਾਂ ਕੋਈ ਬੋਲੇ ਤੇ ਮੇਰੇ ਮੈਂ ਤੁਹਾਨੂੰ ਯਾਰ ਉਹਨੂੰ ਨੇੜੇ ਨਹੀਂ ਆਉਣ ਦੇਣਾ।
ਹੂੰ।
ਤਾਂ ਇਹ ਇਹੀ ਸਾਡੀ ਵੱਡੀ ਤਰਾਸਦੀ।
ਹੂੰ।
ਵੇਖੋ ਆਗੂ ਬੰਦਾ ਮੈਂ ਤਾਂ ਉਹ ਕਹਿੰਦਾ ਜਿਹਦੇ ਵਿੱਚ ਬੜੀ ਵੱਡੀ ਸਹਿਣਸ਼ੀਲਤਾ ਹੋਵੇ, ਉਹ ਗੱਲ ਨੂੰ ਵਿਚਾਰਦਾ ਹੋਵੇ, ਸੁਣਦਾ ਹੋਵੇ।
ਹੂੰ।
ਅਸੀਂ ਸੁਣਿਆ ਰਾਜ ਮਹਾਰਾਜਾ ਰਣਜੀਤ ਸਿੰਘ ਦਾ, ਤਾਂ ਸੁਣਿਆ ਸੀ ਉਹਨਾਂ ਨੂੰ ਉਹਨਾਂ ਨੂੰ ਕਿਉਂ ਅੱਜ ਸਲਾਹਿਆ ਜਾਂਦਾ ਵੀ ਉਹ ਹਰ ਇੱਕ ਦੀ ਗੱਲ ਸੁਣਦੇ ਸੀ।
ਜੀ। ਹੂੰ। ਹੂੰ।
ਉਹਨਾਂ ਨੇ ਆਪਦੇ ਇਕੱਲੇ ਉਹਨਾਂ ਪੈਰੋਕਾਰਾਂ ਤੇ ਨਹੀਂ ਰਹੇ ਜਾਂ ਆਪਦੇ ਇਕੱਲੇ ਜਿਹੜੇ ਉਹਨਾਂ ਨੇ ਥੱਲੇ ਕਰਮਚਾਰੀ ਰੱਖੇ ਉਹਨਾਂ ਤੇ ਨਹੀਂ ਸੀ। ਜਦੋਂ ਤੁਸੀਂ ਹਿਸਟਰੀ ਪੜ੍ਹਦੇ ਹੋ ਤਾਂ ਪਤਾ ਲੱਗਾ ਵੀ ਉਹਨਾਂ ਨੇ ਇੱਕ ਭੇਸ ਬਦਲ ਕੇ ਲੋਕਾਂ ਦੇ ਵਿੱਚ ਜਾਂਦੇ ਹੁੰਦੇ ਸੀ ਰਾਤ ਨੂੰ ਜਾਂ ਦਿਨ ਨੂੰ।
ਹੂੰ। ਬਿਲਕੁਲ।
ਉਹਨਾਂ ਪਤਾ ਕਰਨਾ ਵੀ ਵਾਕਈ ਮੇਰਾ ਰਾਜ ਸਹੀ ਚੱਲ ਰਿਹਾ। ਉਹਨਾਂ ਨੇ ਜਾ ਕੇ ਜਦੋਂ ਗਰੀਬ ਗਰੂਬੇ ਵਿੱਚ ਬਹਿਣਾ ਵੀ ਤੁਹਾਡਾ ਰਾਜਾ ਕਿਹੋ ਜਿਹਾ, ਤਾਂ ਉਹਨੇ ਜਾ ਕੇ ਵੇਖਣਾ ਵੀ ਵੇਖੋ ਅੱਜ ਤਾਂ ਜਿਹੜਾ ਬੰਦਾ ਨੌਕਰ ਹੈ, ਨੌਕਰ ਦਾ ਕੀ ਮਤਲਬ, ਉਹ ਤੁਹਾਨੂੰ ਕਿਵੇਂ ਕਹਿ ਦੂ।
ਹੂੰ। ਹੂੰ।
ਅੱਜ ਮਾਨ ਸਾਹਿਬ ਨੂੰ ਤੁਸੀਂ ਜਿੰਨੇ ਮਰਜ਼ੀ ਹੁੰਦੇ ਅਫਸਰ ਲੱਗੇ ਪੁੱਛੋ ਕੀ ਚੱਲ ਰਿਹਾ ਹੋਣਾ, ਉਹਨਾਂ ਨਾਲ ਮਾਨ ਸਾਹਿਬ ਬਹੁਤ ਬੱਲੇ ਬੱਲੇ ਹੋ ਰਹੀ, ਪਰ ਜੇ ਮਾਨ ਸਾਹਿਬ ਗਰਾਊਂਡ ਤੇ ਆਉਣਗੇ ਤਾਂ ਸੱਚਾਈ ਪਤਾ ਲੱਗੂਗੀ ਕੀ ਹੋ ਰਹੀ ਹੈ।
ਬਿਲਕੁਲ। ਹੂੰ।
ਇਸ ਕਰਕੇ ਜਿਹੜੀ ਆਪਾਂ ਉਹ ਚੀਜ਼ ਅਪਣਾਉਣੇ ਆ ਤੇ ਬਹੁਤ ਵੱਡੀ ਸੰਘਰਸ਼ ਜਿਹੜਾ ਸੱਚਾ ਸੰਘਰਸ਼ ਹੁੰਦਾ ਉਹਦੇ ਵਿੱਚ ਤਾਂ ਬੜੀਆਂ ਤਕਲੀਫਾਂ ਹੁੰਦੀਆਂ।
ਜੀ।
ਅੱਜ ਅੱਜ ਮਾਨ ਸਾਹਿਬ ਵੀ ਕਹਿੰਦੇ ਕਿਤੇ ਨਾ ਕਿਤੇ ਉਹ ਵੀ ਵੇਖਦੇ ਆ। ਮੈਂ ਆਪਦੀ ਇੱਕ ਜੀਵਨ ਦੀ ਗੱਲ ਕਹਿਣਾ ਸਰਦਾਰ ਜਸਬੀਰ ਸਿੰਘ, ਗੱਲਾਂ ਜਿੰਨੀਆਂ ਮਰਜ਼ੀ ਤਜਰਬਾ ਹੋਣਾ, ਮੈਂ ਜੋ ਸਰਪੰਚ ਦੇ ਕਿਤੇ ਨਾ ਸਾਡੇ ਵਰਗੇ ਬੰਦੇ ਵੀ ਕਹਿੰਦੇ ਵੀ ਸਰਪੰਚ ਬੜਾ ਕੁਝ ਕਰ ਸਕਦੇ ਨੇ, ਪਰ ਜਦੋਂ ਤੁਸੀਂ ਉਸ ਕੁਰਸੀ ਤੋਂ ਬਹਿੰਦੇ ਹੋ, ਸਿਸਟਮ ਦੇ ਵਿਰੁੱਧ ਲੜਦੇ ਹੋ ਤੇ ਬੜੀਆਂ ਵੱਡੀਆਂ ਚੁਣੌਤੀਆਂ ਹੁੰਦੀਆਂ।
ਜੀ। ਹਾਂ। ਹੂੰ।
ਇਸ ਕਰਕੇ ਤੁਸੀਂ ਜਦੋਂ ਆਪਾਂ ਉਸ ਚੀਜ਼ ਨੂੰ ਅਹਿਸਾਸ ਕਰੀਏ ਨਾ ਤਾਂ ਫਿਰ ਪਤਾ ਲੱਗਦਾ ਇਕੱਲੀ ਚੀਜ਼ ਪ੍ਰਾਪਤ ਕਰਕੇ ਜਦੋਂ ਉਹਦਾ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੈ।
ਜੀ।
ਸਭ ਤੋਂ ਵੱਡੀ ਗੱਲ ਤਾਂ ਜਿਹੜੀ ਅੱਜ ਸਾਡੀ ਇੱਕ ਗੌਰਮੈਂਟ ਨੇ ਜਾਂ ਸਾਡੇ ਆਗੂ ਨੇ ਉਹ ਸਾਡੇ ਬੱਚੇ ਨੂੰ ਅਹਿਸਾਸ ਹੀ ਨਹੀਂ ਕਰਾ ਸਕੇ ਵੀ ਉਹਦਾ ਹੈ ਕੀ ਚੀਜ਼।
ਜੀ।
ਅਹੁਦਾ ਤੇ ਇੱਕ ਜ਼ਿੰਮੇਵਾਰੀ ਹੈ ਵੀ ਤੁਸੀਂ ਇਸ ਅਹੁਦੇ 'ਤੇ ਬਹਿ ਕੇ ਲੋਕਾਂ ਨੂੰ ਇਨਸਾਫ ਦੇਣਾ।
ਜੀ।
ਤਾਂ ਜਦੋਂ ਅਸੀਂ ਉਸ ਕਾਬਲ ਬੰਦੇ ਨਾ ਬਿਠਾਵਾਂਗੇ, ਉੱਥੇ ਬੇ ਜ਼ਿੰਮੇਵਾਰ ਗੈਰ ਜ਼ਿੰਮੇਵਾਰ ਬੰਦੇ ਬੈਠ ਜਾਣਗੇ, ਤਾਂ ਸਾਡਾ ਸਿਸਟਮ ਜਿਹੜਾ ਖਰਾਬ ਹੋਣ ਦਾ ਕਾਰਨ ਹੀ ਇਹ ਹੈ।
ਜੀ।
ਇਸ ਕਰਕੇ ਜਿਹੜਾ ਅੱਜ ਦਾ ਸਮਾਂ ਹੈ ਵਿਚਾਰਨ ਵਾਲੀ, ਮੈਂ ਸਾਰੇ ਵੀਰਾਂ ਨੂੰ ਕਹਾਂਗਾ ਵੀ ਅਸੀਂ ਪਾਰਟੀਆਂ ਨਾਲ ਰਹਿਣਾ, ਅਸੀਂ ਕਿਤੇ ਇਕੱਲੇ ਲੀਡਰਾਂ ਵਾਸਤੇ ਨਾ ਲੜੀਏ ਯਾਰ, ਪਾਰਟੀ ਦੇ ਇੱਕ ਆਧਾਰ ਅਸੀਂ ਇੱਕ ਇੱਕ ਨੀਤੀ ਤੇ ਲੜੀਏ, ਅਸੀਂ ਵਿਰੋਧ ਵੀ ਕਰੀਏ।
ਬਿਲਕੁਲ। ਹੂੰ
ਜੇਕਰ ਅਸੀਂ ਕਿਸੇ ਨੂੰ ਵੋਟ ਪਾਈਏ, ਸਾਡੇ ਲੀਡਰਾਂ ਨੇ ਵਾਅਦੇ ਕੀਤੇ ਸੀ, ਯਾਦ ਤਾਂ ਕਰਾਈਏ ਯਾਰ, ਨਹੀਂ ਤਾਂ ਅਸੀਂ ਵੀ ਫਿਰ ਕੱਲ੍ਹ ਨੂੰ ਜਵਾਬ।
ਜੀ।
ਇੱਥੇ ਅੱਜ ਰੌਲਾ ਕੀ ਪਿਆ?
ਹੂੰ
ਅੱਜ ਮੇਰੀ ਸੁਣੋ, ਅੱਜ ਧਰਨਾ ਲੱਗਾ ਸੈਂਟਰ ਦੇ ਉਲਟ।
ਜੀ।
ਅੱਜ ਨਾ ਕੋਈ ਕਾਂਗਰਸੀ ਆਗੂ ਇੱਥੇ ਆਇਆ ਤੇ ਨਾ ਆਇਆ ਅੱਜ ਆਮ ਆਦਮੀ ਪਾਰਟੀ ਦਾ, ਨਾ ਹੀ ਇੱਥੇ ਆਗੂ ਆਇਆ ਅਕਾਲੀ ਦਲ ਦਾ। ਕਿਉਂ ਨਹੀਂ ਆਇਆ?
ਹਾਂ
ਵੀ ਲੋਕਾਂ ਨੇ ਸਵਾਲ ਇਹ ਪੁੱਛਣਾ ਵੀ ਤੁਹਾਨੂੰ ਵੀ ਤਾਂ ਮੌਕਾ ਦਿੱਤਾ ਸੀ।
ਹਾਂ।
ਅੱਜ ਤੁਸੀਂ ਦੁੱਧ ਧੋਤੇ ਥੋੜ੍ਹੀ ਹੋ ਗਏ। ਅੱਜ ਤੁਸੀਂ ਕਮੈਂਟ ਪੜ੍ਹਦੇ ਹੋ, ਜਦੋਂ ਕੋਈ ਬੋਲਦਾ ਨਾ ਵੀ ਭਗਵੰਤ ਮਾਨ ਨੇ ਆਹ ਕੀਤਾ, ਦੂਜਾ ਆਗੂ ਜਿਹੜਾ ਪਾਰਟੀ ਦਾ ਕਹਿੰਦਾ ਤੁਹਾਨੂੰ ਬਦਲਾਅ ਵੇਖ ਲਿਆ ਜੀ।
ਹਾਂ ਬਿਲਕੁਲ।
ਯਾਰ ਬਦਲਾਵ ਤਾਂ ਤੁਹਾਡੇ ਲੋਕਾਂ ਦੀਆਂ ਹੀ ਕਮੀਆਂ ਕਰਕੇ ਆਇਆ ਸੀ ਵੀ ਤੁਸੀਂ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ।
ਹਾਂ
ਤੁਹਾਨੂੰ ਦੋ ਦੋ ਤਿੰਨ ਤਿੰਨ ਵਾਰੀ, ਇੱਥੋਂ ਤੱਕ ਕਿ ਪੰਜ ਪੰਜ ਵਾਰੀ ਮੁੱਖ ਮੰਤਰੀ ਵੀ ਬਣਾਤਾ, ਪਰ ਸਾਡੇ ਜਿਹੜੇ ਹਾਲਾਤ ਜਿਹੜੇ ਉਦੋਂ ਬਦਤਰ ਹੋ ਗਏ।
ਬਿਲਕੁਲ।
ਤਾਂ ਅਸੀਂ ਕਿਹਾ ਯਾਰ ਛੱਡੋ ਯਾਰ, ਇੱਕ ਵਾਰੀ ਜਿਵੇਂ ਕਹਿੰਦੇ ਨੇ ਹਿਰਖ ਦਾ ਮਾਰਿਆ ਨਰਕ ਨੂੰ ਜਾਣ ਵਾਲੀ ਗੱਲ ਹੁੰਦੀ ਹੈ।
ਹਾਂ ਜੀ
ਲੋਕਾਂ ਨੇ ਸੋਚਿਆ ਖਸਮ ਨੂੰ ਖਾ, ਫਿਰ ਅਸੀਂ ਤਾਂ ਹੈਗੇ, ਤੇ ਕਦੇ ਕਦੇ ਤੁਸੀਂ ਹੋਰ ਫੈਸਲਾ ਲੈ ਕੇ ਵੇਖੋ।
ਜੀ।
ਪਰ ਠੀਕ ਹੈ, ਲੋਕ ਅੱਜ ਜਾਗਰੂਕ ਹੋ ਗਏ, ਲੋਕਾਂ ਨੂੰ ਪਤਾ ਵੀ ਸਾਨੂੰ ਚੁੱਪ ਕਰਕੇ ਨਹੀਂ ਬੈਠਣਾ ਜਾਣਾ। ਲੋਕ ਅੱਜ ਬੋਲਣ ਲੱਗੇ ਵੀ ਸਾਨੂੰ ਸਰਕਾਰ ਕੋਈ ਹੋਵੇ, ਸਾਨੂੰ ਹੱਕਾਂ ਬਾਰੇ ਜਿਹੜਾ ਉਹ ਅੱਗੇ ਹੋ ਕੇ ਬੋਲਣਾ ਪਊਗਾ।
ਜੀ ਜੀ।
ਇਸ ਕਰਕੇ ਮੈਂ ਵੀਰਾਂ ਨੂੰ ਕਹਿੰਦਾ ਵੀ ਆਪਦੇ ਕਿਰਦਾਰ ਵਾਸਤੇ ਲੜੀਏ, ਇੱਕ ਨਿੱਗੀ ਨਿੱਜੀ ਸ਼ੋਹਰਤਾਂ ਨੂੰ ਛੱਡ ਦਈਏ।
ਜੀ।
ਨਿੱਜੀ ਕੋਈ ਅਹੁਦਾ ਪ੍ਰਾਪਤ ਕਰਕੇ ਜੇ ਇੱਕ ਮੁੱਖ ਮੰਤਰੀ ਜਾਂ ਇੱਕ ਪ੍ਰਧਾਨ ਮੰਤਰੀ ਜੇ ਲਾਹਨਤਾਂ ਲੈਣ ਡਿਆ, ਤੇ ਫਿਰ ਸਾਡੇ ਬੰਦੇ ਕੋਈ ਸਰਪੰਚੀ ਲੰਬੜਦਾਰੀ ਜਾਂ ਕੋਈ ਲੈ ਕੇ ਚਾਹੋ, ਅਸੀਂ ਉਹ ਤਰੱਕੀ ਨਹੀਂ ਕਰ ਸਕਦੇ।
ਜੀ।
ਅੱਜ ਸਾਡੇ ਏਜੰਡੇ ਤੇ ਲੜੀਏ, ਅਸੀਂ ਆਪਦੇ ਲੀਡਰਾਂ ਨੂੰ ਯਾਦ ਕਰਵਾਈਏ। ਜੇਕਰ ਅਸੀਂ ਮੁੱਦੇ ਤੇ ਲੜਾਂਗੇ ਤੇ ਹਰ ਇੱਕ ਲੀਡਰ ਹੀ ਕੰਮ ਕਰਨ ਲੱਗ ਜੂ, ਤੇ ਜੇਕਰ ਅਸੀਂ ਚਾਰ ਜਣੇ ਮੇਰੇ ਵਰਗਾ ਬੋਲੂਗਾ ਤੇ ਕਹੂਗਾ ਤੇ ਇਹਨਾਂ ਤੇ ਬਣਦੀ ਨਹੀਂ, ਗੱਲ ਬਣਦੀ ਨਹੀਂ।
ਜੀ। ਹੂੰ
ਗੱਲ ਤਾਂ ਇੱਕ ਸਿਰਫ ਸਿਸਟਮ ਦੀ ਹੈ ਵੀ ਅੱਜ ਜਿਹੜਾ ਤੁਸੀਂ ਮਾਨ ਸਾਹਿਬ ਨੇ ਵੱਡੇ ਵੱਡੇ ਬਿਆਨ ਦਿੱਤੇ ਵੀ ਬੱਚੇ ਸਾਡੇ ਬਾਹਰ ਨਹੀਂ ਜਾਣਗੇ, ਤੇ ਬੱਚੇ ਕਿਵੇਂ ਰੁਕਣਗੇ ਯਾਰ?
ਜੀ। ਹੂੰ
ਅੱਜ ਤਾਂ ਇੱਥੇ ਬਜ਼ੁਰਗਾਂ ਨੇ ਵੀ ਫੈਸਲਾ ਕਰ ਲਿਆ, ਉਹ ਵੀ ਬੱਚਿਆਂ ਨੂੰ ਕਹਿੰਦੇ ਚਲੋ ਸਾਨੂੰ ਵੀ ਲੈ ਜਾਓ ਯਾਰ, ਛੱਡੋ ਖਹਿੜਾ ਕਿੰਨਾ ਚਿਰ।
ਜੀ ਜੀ।
ਤਾਂ ਫਿਰ ਮੈਨੂੰ ਲੱਗਦਾ ਵੀ ਇਹ ਤਾਂ ਤਰਾਸਦੀ ਹੈ। ਤਾਂ ਸਾਨੂੰ ਸੋਚਣ ਦੀ ਗੱਲ ਹੈ ਵੀ ਜਿਹੜਾ ਸਾਡੇ ਇਹ ਮਸਲੇ ਆ, ਸਰਕਾਰ ਨੂੰ ਚਾਹੀਦਾ ਸੰਜੀਦਗੀ ਨਾਲ ਇਹਨੂੰ ਸੋਚਣ ਦੇ ਵਿਚਾਰੇ।
ਹੂੰ ਜੀ।
ਤੁਹਾਡੇ ਲੋਕ ਇਹ ਤੁਹਾਡੇ, ਚਲੋ ਜੇ ਅਸੀਂ ਕਈ ਵਾਰੀ ਕਹਿ ਦਿੰਦੇ ਵੀ ਇਹ ਲੋਕ ਜਿਹੜੇ ਬਾਗੀ ਨੇ, ਤੇ ਤੁਸੀਂ ਤਾਂ ਸੰਵਿਧਾਨ ਨੂੰ ਮੰਨੋ, ਇਹ ਤਾਂ ਤੁਸੀਂ ਦਿੱਤਾ ਹੋਇਆ ਸੰਵਿਧਾਨ 'ਚ ਲਿਖ ਕੇ ਵੀ ਤੁਹਾਡਾ ਰਾਈਟ ਆ, ਤੇ ਅੱਜ ਤੁਸੀਂ ਉਹ ਰਾਈਟ ਵੀ ਖੋਹ ਰਹੇ ਹੋ, ਤੇ ਫਿਰ ਕਿਹੜੇ ਸੰਵਿਧਾਨ ਨੂੰ ਲੋਕ ਮੰਨਣਗੇ?
ਹੂੰ ਬਿਲਕੁਲ। ਹੂੰ
ਫਿਰ ਤੁਸੀਂ ਕਹਿ ਦਿੰਦੇ ਹੋ ਅੱਤਵਾਦੀ, ਅੱਤਵਾਦੀ ਤਾਂ ਫਿਰ ਆਪੇ ਹੀ ਜਦੋਂ ਤੁਸੀਂ ਉਹਨੂੰ ਮਾਹੌਲ ਬਣਾਉਂਦਾ।
ਹੂੰ ਹੂੰ
ਬਾਈ ਜੀ ਤੁਸੀਂ ਵੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਤੁਹਾਡੇ ਵੀ ਬੱਚੇ ਆ, ਮੇਰੇ ਵੀ ਬੱਚੇ ਆ, ਤੇ ਮੈਂ ਕਹਿੰਦਾ ਕੋਈ ਐਡਾ ਲੋਕ ਇਨਸਾਨ ਨਹੀਂ ਹੁੰਦਾ ਜਿਹੜਾ ਕਰੇ ਵੀ ਮੈਨੂੰ ਜ਼ਿੰਦਗੀ ਨਹੀਂ।
ਜੀ।
ਪਰ ਜਦੋਂ ਇੰਨਾ ਕਰਪਸ਼ਨ ਹੁੰਦੀ ਹੈ ਜਾਂ ਜੋ ਮਾਹੌਲ ਦੇਖਦੇ ਆ ਵੀ ਸਾਡੇ ਨਾਲ ਆਹ ਵਿਤਕਰਾ ਹੋ ਰਿਹਾ, ਤੇ ਫਿਰ ਕਿਤੇ ਨਾ ਕਿਤੇ ਸਾਨੂੰ ਸਾਡਾ ਧਰਮ ਸਿਖਾਉਂਦਾ ਵੀ ਤੁਹਾਨੂੰ ਜਿਹੜਾ ਅੱਜ ਜ਼ੁਲਮ ਹੋ ਰਿਹਾ ਉਹਦੇ ਵਿਰੁੱਧ ਬੋਲੋ।
ਹੂੰ ਜੀ।
ਤਾਂ ਸਾਡਾ ਅੱਜ ਅਸੀਂ ਫਰਜ਼ ਨਿਭਾ ਰਹੇ ਹਾਂ, ਸਾਡਾ punjab ਜਿਹੜਾ ਅਗਵਾਈ ਕਰ ਰਿਹਾ, ਸ਼ੁਰੂ ਤੋਂ ਹੀ ਕੀਤੀ ਤੇ ਔਰ ਅੱਜ ਜਿਹੜਾ ਉੱਥੇ ਜਿਹੜਾ ਧਰਨਾ ਲੱਗਿਆ, ਅਸੀਂ ਪੂਰਨ ਤੌਰ ਤੇ ਉਹਦੇ ਨਾਲ ਆ, ਉਹ ਸਾਡੀਆਂ ਹੀ ਮੰਗਾਂ ਨੇ।
ਹੂੰ ਜੀ।
ਔਰ ਅੱਜ ਦਾ ਜਿਹੜਾ ਧਰਨਾ ਇਹ ਲੱਗਾ, ਅਸੀਂ ਇੱਥੇ ਵੀ ਅਪੀਲ ਕੀਤੀ ਹੈ ਤੇ ਉਹ ਅੱਜ ਕਮੇ- ਇਹ ਵੀ ਜਿਹੜੀ ਜਿੰਨੀਆਂ ਵੀ ਯੂਨੀਅਨ ਨੇ ਕਿਹਾ ਵੀ ਅਸੀਂ ਵਿਚਾਰ ਕਰਕੇ ਜਿਹੜਾ ਅਸੀਂ ਉਸ ਜਿਹੜਾ ਹੈਗਾ ਸੰਘਰਸ਼ ਦੇ ਨਾਲ ਆ, ਔਰ ਪਰਮਾਤਮਾ ਕਰੇ ਅਸੀਂ ਜਿਹੜੀਆਂ ਉਹਦੀਆਂ ਮੰਗਾਂ ਮੰਨ ਕੇ ਜਿਹੜਾ ਇਹ ਵੀ ਜਿਹੜਾ ਸੰਘਰਸ਼ ਉਹ ਜਿੱਤ ਕੇ ਘਰੇ ਆਵਾਂਗੇ।
ਜੀ, ਧੰਨਵਾਦ ਜੀ ਸਮਾਂ ਦਿੱਤਾ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਸੰਗਤ ਜੀ, ਇਹ ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸੰਗਤ ਜੀ, ਵਿਚਾਰਾਂ ਦੀ ਸਾਂਝ ਹੋਈ ਹੈ ਤੇ ਬੜੇ ਕੀਮਤੀ ਵਿਚਾਰ ਬੜੇ ਥੋੜੇ ਸਮੇਂ ਦੇ ਵਿੱਚ ਦਿੱਤੇ ਨੇ, ਤੇ ਤੁਸੀਂ ਵੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ, ਕਿਉਂਕਿ punjab ਦਾ ਮਸਲਾ ਹੈਗਾ, ਫਸਲਾਂ ਦਾ ਤੇ ਨਸਲਾਂ ਦਾ ਮਸਲਾ ਹੈਗਾ, ਇਹ ਕਣਕਾਂ ਦਾ ਤੇ ਅਣਖਾਂ ਦਾ ਮਸਲਾ ਹੈਗਾ। ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ, ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਸ ਧਰਨੇ ਦੇ ਵਿੱਚ ਪਹੁੰਚੇ ਹੋਏ ਜਿਹੜੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਵੀ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।